ਪੇਸ਼ ਹੈ ਕਿਸਾਨ ਵੀਰਾਂ ਤੇ ਕਿਸਾਨ ਬੀਬੀਆਂ ਲਈ ਸਾਡਾ ਰੋਜ਼ਾਨਾ ਪ੍ਰੋਗਰਾਮ ਕਿਸਾਨ ਵਾਣੀ।
ਇਸ ਪ੍ਰੋਗਰਾਮ ਦੇ ਪ੍ਰਾਯੋਜਕ ਨੇ ਖੇਤੀ ਤੇ ਕਿਸਾਨ ਭਲਾਈ ਮੰਤਰਾਲਾ, ਭਾਰਤ ਸਰਕਾਰ।
ਕਿਸਾਨ ਵੀਰੋ ਤੇ ਕਿਸਾਨ ਭੈਣੋ, ਅੱਜ ਦਾ ਕਿਸਾਨ ਵਾਣੀ ਪ੍ਰੋਗਰਾਮ ਲੈ ਕੇ ਮੈਂ ਧਰਮਿੰਦਰ ਸੰਧੂ ਹਾਜ਼ਰ ਹਾਂ ਤੇ ਅੱਜ ਅਸੀਂ ਸਟੂਡੀਓ ਦੇ ਵਿੱਚ ਸੱਦਾ ਦਿੱਤਾ ਹੈ ਡਾਕਟਰ ਵਿਮਲਪ੍ਰੀਤ ਸਿੰਘ ਹੋਰਾਂ ਨੂੰ, ਜੋ ਖੇਤੀਬਾੜੀ ਵਿਕਾਸ ਅਫਸਰ ਨੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਜੀ।
ਧੰਨਵਾਦ ਜੀ।
ਡਾਕਟਰ ਸਾਹਿਬ, ਅੱਜ ਦਾ ਜਿਹੜਾ ਵਿਸ਼ਾ ਹੈ ਸਾਉਣੀ ਦੀਆਂ ਫਸਲਾਂ ਵਿੱਚ ਨਦੀਨਾਂ ਦੀ ਰੋਕਥਾਮ। ਸਭ ਤੋਂ ਪਹਿਲਾਂ ਜੇਕਰ ਆਪਾਂ ਸ਼ੁਰੂਆਤ ਦੇ ਵਿੱਚ ਗੱਲ ਕਰੀਏ ਤਾਂ ਸਾਉਣੀ ਦੀਆਂ ਕਿਹੜੀਆਂ ਪ੍ਰਮੁੱਖ ਫਸਲਾਂ ਨੇ?
ਹਾਂਜੀ ਧਰਮਿੰਦਰ ਜੀ, ਜੇਕਰ ਆਪਾਂ ਇਹ ਗੱਲ ਕਰੀਏ ਵੀ ਸਾਉਣੀ ਦੇ ਵਿੱਚ ਆਪਣੇ ਪਟਿਆਲੇ ਜ਼ਿਲ੍ਹੇ ਦੀ ਮੇਨ ਗੱਲ ਕਰਦੇ ਹਾਂ ਵੀ ਉਹਦੇ ਵਿੱਚ ਜਿਹੜੀਆਂ ਮੇਨ ਪ੍ਰਮੁੱਖ ਫਸਲਾਂ ਉਹ ਮੈਕਸਿਮਮ ਏਰੀਏ ਦੇ ਵਿੱਚ ਤੇ ਝੋਨੇ ਦੀ ਫਸਲ ਹੁੰਦੀ ਆ, ਝੋਨਾ ਜਾਂ ਬਾਸਮਤੀ ਲਾ ਲਈਏ, ਅਤੇ ਕੁਛ ਕੁ ਰਕਬਾ ਹੈਗਾ ਜਿਵੇਂ ਵੈਜੀਟੇਬਲ ਬੈਲਟ ਆ ਜਿੱਥੇ ਮੱਕੀ ਇਸ ਸੀਜ਼ਨ ਦੇ ਵਿੱਚ ਫਾਰਮਰ ਲਾ ਲੈਂਦੇ ਹੁੰਦੇ ਆ ਵੀ ਤਾਂ ਜੋ ਅਗੇਤੀ ਵੱਢ ਕੇ ਉੱਥੇ ਜਿਹੜੇ ਕੋਈ ਉਹਨਾਂ ਨੇ ਫਸਲ ਕੋਈ ਸਬਜ਼ੀਆਂ ਦੀ ਕਾਸ਼ਤ ਕਰਨੀ ਆ ਅਤੇ ਉਹ ਕਰ ਸਕਣ।
ਹੂੰ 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 ਜੀ ਹੂੰ
ਅਤੇ ਮੈਕਸਿਮਮ ਜਿਹੜਾ ਏਰੀਆ ਹੁੰਦਾ ਜੀ ਉਹ ਆਪਣਾ ਝੋਨੇ ਦੀ ਫਸਲ ਥੱਲੇ ਹੀ ਹੁੰਦਾ ਜੀ ਇੱਥੇ ਪਟਿਆਲੇ ਜ਼ਿਲ੍ਹੇ ਦੇ ਵਿੱਚ।
ਹੂੰ ਜੀ। ਤੇ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਜੇਕਰ ਆਪਾਂ ਝੋਨੇ ਦੀ ਗੱਲ ਕਰੀਏ ਤਾਂ ਝੋਨੇ ਹੇਠ ਕਾਫੀ ਰਕਬਾ ਹੈ, ਪ੍ਰਮੁੱਖ ਫਸਲਾਂ ਦੇ ਵਿੱਚੋਂ ਮੰਨੀ ਜਾਂਦੀ ਹੈ ਝੋਨੇ ਦੀ ਫਸਲ, ਤੇ ਕਿਸਾਨ ਵੀ ਹੁਣ ਆਪਣੇ ਰੁਝੇਵਿਆਂ ਦੇ ਵਿੱਚ ਰੁੱਝੇ ਹੋਏ ਨੇ। ਉਹਨਾਂ ਨੇ ਝੋਨੇ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਪ੍ਰਬੰਧਨ ਕਰਨੇ ਆ, ਕੀਟਾਂ ਦਾ ਪ੍ਰਬੰਧਨ, ਨਦੀਨਾਂ ਦਾ ਪ੍ਰਬੰਧਨ। ਤੇ ਸਭ ਤੋਂ ਪਹਿਲਾਂ ਆਪਾਂ ਨਦੀਨਾਂ ਦੀ ਗੱਲ ਕਰੀਏ, ਕਿਉਂਕਿ ਵਿਸ਼ਾ ਵੀ ਅੱਜ ਦਾ ਸਾਡਾ ਇਹੀ ਹੈ ਕਿ ਨਦੀਨਾਂ ਦੀ ਰੋਕਥਾਮ ਕਿਵੇਂ ਕਰਨੀ ਹੈ, ਤਾਂ ਨਦੀਨ ਕਿਹੜੇ-ਕਿਹੜੇ ਨੇ ਤੇ ਆਪਾਂ ਇਹਨਾਂ ਦੀ ਪਹਿਚਾਣ ਕਿਵੇਂ ਕਰਨੀ ਹੈ?
ਬਿਲਕੁਲ ਜੀ ਧਰਮਿੰਦਰ ਜੀ, ਝੋਨੇ ਦੀ ਮੇਨ ਪਹਿਲਾਂ ਆਪਾਂ ਝੋਨੇ ਦੀ ਗੱਲ ਕਰ ਲੈਂਦੇ ਹਾਂ ਕਿਉਂਕਿ ਮੇਨ ਉਹੀ ਫਸਲ ਹੈ ਝੋਨਾ ਬਾਸਮਤੀ।
ਹੂੰ ਜੀ।
ਅਤੇ ਇਹਦੇ ਵਿੱਚ ਜਿਹੜੇ ਪ੍ਰਮੁੱਖ ਨਦੀਨ ਹੁੰਦੇ ਆ ਆਪਣੇ ਏਰੀਏ 'ਚ ਉਹ ਦੋ ਤਰੀਕੇ ਦੇ ਹੁੰਦੇ ਆ। ਇੱਕ ਤਾਂ ਹੁੰਦੇ ਆ ਘਾਹ ਜਾਤੀ ਵਰਗੇ, ਜਿਹੜੇ ਜਿਵੇਂ ਦੇ ਘਾਹ ਹੁੰਦਾ ਵਾ ਉਵੇਂ ਦੇ ਹੋਣ, ਜਿਹਦੇ ਵਿੱਚ ਸਵਾਂਕ ਸਵਾਂਕੀ ਜਾਂ ਫਿਰ ਮੋਥੇ ਮੁੱਥੇ ਜਿਹੜੇ ਹੈਗੇ ਆ ਉਹ ਆ ਜਾਂਦੇ ਆ।
ਹੂੰ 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 ਹੂੰ
ਅਤੇ ਜਾਂ ਫਿਰ ਇੱਕ ਹੁੰਦੇ ਆ ਚੌੜੇ ਪੱਤੀ ਵਾਲੇ, ਜਿਹਦੇ ਵਿੱਚ ਜਿਵੇਂ ਆਪਣੇ ਗੰਢ ਵਾਲਾ ਡੀਲਾ ਹੋ ਜਾਂਦਾ ਜਾਂ ਕਈ ਥਾਵਾਂ 'ਤੇ ਜਿੱਥੇ ਨਹਿਰੀ ਪਾਣੀ ਲੱਗਦਾ ਉੱਥੇ ਮਿਰਚ ਬੂਟੀ ਹੋ ਜਾਂਦੀ ਆ।
ਜੀ, ਹੂੰ ਹੂੰ
ਅਤੇ ਇਹ ਘਾਹ ਜਾਤੀ ਵਾਲੇ ਜਿਹੜੇ ਨਦੀਨ ਹੁੰਦੇ ਆ, ਇਹ ਦੋ ਤਰੀਕੇ ਦੇ ਨਦੀਨ ਆ ਜਿਹੜੇ ਝੋਨੇ ਦੇ ਵਿੱਚ ਅਤੇ ਬਾਸਮਤੀ ਦੀ ਫਸਲ ਦੇ ਵਿੱਚ ਆਮ ਤੌਰ 'ਤੇ ਹੋ ਜਾਂਦੇ ਆ
ਹੂੰ ਜੀ।
ਕਿਸਾਨ ਵੀਰੋ, ਤੁਸੀਂ ਇਸ ਪ੍ਰੋਗਰਾਮ ਦਾ ਹਿੱਸਾ ਬਣ ਸਕਦੇ ਹੋ, ਸਾਨੂੰ ਕਾਲ ਕਰ ਸਕਦੇ ਹੋ। ਸਟੂਡੀਓ ਦਾ ਨੰਬਰ ਹੈ ਸਿਫਰ ਇੱਕ ਸੌ ਪਚੱਤਰ ਬਾਈ ਅੱਸੀ ਚਾਰ ਸੌ ਚੁਰਾਨਵੇਂ। ਇਸ ਨੰਬਰ ਦੇ ਉੱਤੇ ਕਾਲ ਕਰਨੀ ਆ ਤਾਂ ਸਿੱਧੇ ਤੁਸੀਂ ਸਾਡੇ ਵਿਚਾਰ ਜਿਸ ਤਰ੍ਹਾਂ ਸੁਣ ਰਹੇ ਹੋ ਤਾਂ ਇਸੇ ਤਰ੍ਹਾਂ ਹੀ ਰਾਬਤਾ ਵੀ ਕਾਇਮ ਕਰ ਸਕਦੇ ਹੋ ਤੇ ਡਾਕਟਰ ਵਿਮਲਪ੍ਰੀਤ ਸਿੰਘ ਹੋਰਾਂ ਤੋਂ ਨਦੀਨਾਂ ਦੇ ਨਾਲ ਸੰਬੰਧਿਤ, ਝੋਨੇ ਦੀ ਫਸਲ ਦੇ ਨਾਲ ਸੰਬੰਧਿਤ ਕੋਈ ਵੀ ਸਵਾਲ ਤੁਸੀਂ ਪੁੱਛ ਸਕਦੇ ਹੋ। ਡਾਕਟਰ ਸਾਹਿਬ, ਜਿਵੇਂ ਤੁਸੀਂ ਦੱਸਿਆ ਹੈ ਕਿ ਦੋ ਤਰ੍ਹਾਂ ਦੇ ਨਦੀਨ ਹੁੰਦੇ ਨੇ, ਇੱਕ ਘਾਹ ਵਾਲੇ ਤੇ ਦੂਜੇ ਚੌੜੇ ਪੱਤਿਆਂ ਵਾਲੇ। ਇਹਨਾਂ ਦਾ ਜਿਹੜਾ ਪ੍ਰਬੰਧਨ ਹੈ ਇਹ ਵੀ ਮੇਰੇ ਖਿਆਲ ਦੇ ਵਿੱਚ ਵੱਖੋ ਵੱਖਰਾ ਹੁੰਦਾ ਹੋਵੇਗਾ। ਤੇ ਜੇਕਰ ਆਪਾਂ ਪਹਿਲਾਂ ਗੱਲ ਕਰੀਏ ਘਾਹ ਵਾਲਿਆਂ ਦੇ ਨਦੀਨਾਂ ਦੀ ਕਿ ਜਿਹੜੇ ਘਾਹ ਵਰਗੀ ਬੂਟੀ ਦੇ ਰੂਪ ਦੇ ਵਿੱਚ ਹੁੰਦੇ ਨੇ, ਤਾਂ ਉਹਨਾਂ ਦੀ ਰੋਕਥਾਮ ਲਈ ਕੀ ਪ੍ਰਬੰਧਨ ਕਰਨਾ ਚਾਹੀਦਾ ਹੈ?
ਹਾਂਜੀ ਧਰਮਿੰਦਰ ਜੀ, ਇਹ ਦੋਵਾਂ ਦੇ ਹੀ ਸ਼ੁਰੂਆਤ ਦੇ ਵਿੱਚ ਤੇ ਕੰਟਰੋਲ ਇੱਕੋ ਹੀ ਹੋਊਗਾ, ਬਸ ਜਦੋਂ ਇਹ ਉੱਗ ਜਾਂਦੇ ਆ ਨਦੀਨ ਫਿਰ ਉਦੋਂ ਇਹਨਾਂ ਦਾ ਕੰਟਰੋਲ ਜਿਹੜਾ ਹੈਗਾ ਦੋਵਾਂ ਦਾ ਵੱਖ-ਵੱਖ ਹੋ ਜਾਂਦਾ। ਜੇ ਆਪਾਂ ਝੋਨੇ ਦੇ ਵਿੱਚ ਸ਼ੁਰੂਆਤ ਤੋਂ ਹੀ ਗੱਲ ਕਰੀਏ ਵੀ ਜਦੋਂ ਝੋਨਾ ਆਪਾਂ ਪਨੀਰੀ ਪੁੱਟ ਕੇ ਖੇਤ ਦੇ ਵਿੱਚ ਲਗਾਤੀ ਤੇ ਉਸ ਤੋਂ ਦੋ ਦਿਨਾਂ ਦੇ ਵਿੱਚ ਵਿੱਚ ਆਪਾਂ ਸਭ ਤੋਂ ਪਹਿਲਾਂ ਸਟਾਰਟਿੰਗ ਦੇ ਵਿੱਚ ਇਹਦੀ ਨਦੀਨ ਨਾਸ਼ਕ ਦੀ ਸਪਰੇਅ ਕਰਨੀ ਹੁੰਦੀ ਆ, ਜਿਹਦੇ ਵਿੱਚ ਪ੍ਰਮੁੱਖ ਆਮ ਤੌਰ ਤੇ ਜਿਹੜੀ ਵਧੀਆ ਰਿਜ਼ਲਟ ਆ ਜਾਂਦਾ ਉਹ ਹੈਗਾ ਜੀ ਬੂਟਾ ਕਲੋਰ ਦਾ, ਬਾਰਾਂ ਸੌ ਐਮ ਐਲ ਪਰ ਏਕੜ ਦੇ ਹਿਸਾਬ ਦੇ ਨਾਲ ਉਹ ਕਰਦੇ ਆ, ਜਾਂ ਫਿਰ ਰਿਫਟ ਦਵਾਈ ਆਉਂਦੀ ਪਟੀਲਾ ਕਲੋਰ ਪੰਜਾਹ ਈ ਸੀ, ਉਹ ਜਿਹੜੀ ਹੈਗੀ ਆ ਉਹ ਛੇ ਸੌ ਐਮ ਐਲ ਹੁੰਦੀ ਆ। ਇੱਕ ਇੱਦਾਂ ਦੀ ਹੀ ਹੋਰ ਆ ਰਿਫਟ ਵਰਗੀ ਈ ਡਬਲਿਊ ਉਹਦਾ ਸਾਲਟ ਹੁੰਦਾ ਆ, ਈ ਡਬਲਿਊ ਟੈਕਨੀਕਲ, ਉਹ ਜਿੱਥੇ ਕਿਤੇ ਪਾਣੀ ਆਪਾਂ ਕਹੀਏ ਵੀ ਘੱਟ ਖੜਦਾ ਵਾ ਖੇਤਾਂ ਦੇ ਵਿੱਚ, ਉਹਨਾਂ ਦੇ ਵਿੱਚ ਵੀ ਉਹਦਾ ਰਿਜ਼ਲਟ ਠੀਕ ਮਿਲ ਜਾਂਦਾ। ਉਹ ਸੱਤ ਸੌ ਪੰਜਾਹ ਐਮ ਐਲ ਪਰ ਏਕੜ ਦੇ ਹਿਸਾਬ ਨਾਲ ਕਰਨੀ ਹੁੰਦੀ ਆ। ਜਾਂ ਇੱਕ ਸਾਥੇ ਨਾਂ ਦੀ ਦਵਾਈ ਆਉਂਦੀ ਹੁੰਦੀ ਆ ਸਾਥੀ, ਤੇ ਉਹ ਸੱਠ ਗ੍ਰਾਮ ਪਰ ਏਕੜ ਦੇ ਹਿਸਾਬ ਦੇ ਨਾਲ ਕਰਨੀ ਆ। ਤੇ ਇਹਨਾਂ ਦੇ ਵਿੱਚ ਕਰਨ ਦਾ ਇਹਨਾਂ ਦਾ ਵਿੱਚ ਇਹ ਤਰੀਕਾ ਹੁੰਦਾ ਆ ਵੀ ਜਿੰਨੀ ਕੁ ਇੱਕ ਕਿੱਲੇ ਦੇ ਵਿੱਚ ਕਿਸਾਨ ਵੱਲੋਂ ਛੱਟਾ ਆ ਜੇ, ਉਨੀ ਕੁ ਰੇਤ ਜਾਂ ਸੁੱਕੀ ਰੇਤ ਜਾਂ ਮਿੱਟੀ ਲੈ ਕੇ ਉਹਦੇ ਵਿੱਚ ਇੰਨੀ ਦਵਾਈ ਜਿਹੜੀ ਹੈਗੀ ਆ ਸਾਰੀ ਮਿਕਸ ਕਰਕੇ ਤੇ ਉਹਦਾ ਖੜੇ ਪਾਣੀ ਦੇ ਵਿੱਚ ਉਹਦਾ ਆਪਾਂ ਛੱਟਾ ਦੇਣਾ ਹੁੰਦਾ, ਤੇ ਝੋਨਾ ਲਗਾਉਣ ਤੋਂ ਤਿੰਨ ਦਿਨਾਂ ਦੇ ਵਿੱਚ ਵਿੱਚ ਇਹਦਾ ਆਪਾਂ ਕਰਨਾ ਹੁੰਦਾ। ਇੱਕ ਕਈ ਵਾਰ ਕਿਸਾਨ ਵੀਰ ਇੱਦਾਂ ਕਰਦੇ ਵੀ ਜਿਵੇਂ ਕੱਦੂ ਕਰ ਲਿਆ ਖੇਤ ਨੂੰ, ਖੇਤ ਨੂੰ ਕੱਦੂ ਕਰਨ ਤੋਂ ਬਾਅਦ ਦੋ ਕੁ ਦਿਨ ਛੱਡ ਲੈਣਗੇ ਤੇ ਉਸ ਤੋਂ ਬਾਅਦ ਝੋਨਾ ਲਾਉਣ ਤੋਂ ਤਿੰਨ ਕੁ ਦਿਨਾਂ ਬਾਅਦ ਇਹ ਕਰਨਗੇ, ਉਹ ਪੰਜ ਦਿਨ ਹੋ ਜਾਂਦੇ ਆ। ਇਹ ਜਿਹੜੇ ਆਪਾਂ ਤਿੰਨ ਦਿਨ ਗਿਣਨੇ ਆ ਇਹ ਕੱਦੂ ਕਰਨ ਤੋਂ ਗਿਣਨੇ ਆ, ਨਾ ਕਿ ਝੋਨਾ ਲਗਾਉਣ ਤੋਂ ਤੇ ਇਹ ਉਹਦੇ ਨਾਲ ਫਿਰ ਜੇਕਰ ਕੋਈ ਚਾਰ ਜਾਂ ਪੰਜ ਦਿਨ ਲੰਘ ਜਾਣ ਫਿਰ ਉਹ ਕਈ ਵਾਰ ਨਦੀਨ ਦੀ ਜਰਮੀਨੇਸ਼ਨ ਹੋ ਜਾਂਦੀ ਆ, ਤੇ ਜਿਹੜਾ ਇੱਕ ਵਾਰ ਨਦੀਨ ਜਰਮੀਨੇਟ ਹੋ ਜੇ ਫਿਰ ਉਹ ਆਹ ਦਵਾਈਆਂ ਦੇ ਨਾਲ ਉਹਨਾਂ ਦਾ ਰਿਜ਼ਲਟ ਨਹੀਂ ਆਉਂਦਾ, ਫਿਰ ਆਪਾਂ ਨੂੰ ਉਸ ਤੋਂ ਬਾਅਦ ਪੰਦਰਾਂ ਵੀਹ ਦਿਨਾਂ ਬਾਅਦ ਸਪਰੇਅ ਕਰਨੀ ਪੈਣੀ ਆ ਇਹ ਹੈਗੀ ਜੀ ਜਿਹੜੀ ਆਪਾਂ ਸਟਾਰਟਿੰਗ ਦੇ ਵਿੱਚ ਕਰਨੀ ਆ।
ਜੀ। ਜੀ।
ਜੇ ਇਹ ਕਰ ਲਾਂਗੇ, ਇਹ ਚੌੜੇ ਪੱਤੇ ਵਾਲੇ ਤੇ ਘਾਹ ਵਾਲੇ, ਇਹ ਸਾਰਿਆਂ ਨੂੰ ਇਹ ਕੰਟਰੋਲ ਕਰ ਲੈਂਦੀਆਂ ਇਹ ਦਵਾਈਆਂ।
ਜੀ
ਤੇ ਉਸ ਤੋਂ ਬਾਅਦ ਆ ਜਾਂਦੇ ਆ ਵੀ ਜਦੋਂ ਮੰਨ ਲਓ ਵੀ ਇਹਨਾਂ ਦੇ ਵਿੱਚੋਂ ਵੀ ਕੁਛ ਕਿਤੇ ਉੱਨੀ ਇੱਕੀ ਰਹਿ ਗਈ ਕਿਤੇ, ਜਾਂ ਆਪਾਂ ਦਵਾਈ ਪਾਉਣ 'ਚ ਲੇਟ ਹੋ ਗਏ ਤੇ ਨਦੀਨ ਉੱਗ ਜਾਣ, ਫਿਰ ਉੱਗਣ ਤੋਂ ਬਾਅਦ ਜਿਹੜੀ ਹੈਗੀ ਆ ਫਿਰ ਆਪਾਂ ਸਪਰੇਅ ਕਰ ਸਕਦੇ ਆ। ਪੰਦਰਾਂ ਤੋਂ ਵੀਹ ਦਿਨ ਜਦੋਂ ਹੋ ਗਏ ਝੋਨਾ ਲੱਗੇ ਨੂੰ, ਜਦੋਂ ਲੱਗੇ ਵੀ ਦੋ ਜਾਂ ਤਿੰਨ ਪੱਤੀ ਤੱਕ ਨਦੀਨ ਹੋ ਗਏ ਤੇ ਉਦੋਂ ਸਪਰੇਅ ਕਰਨੀ। ਜੇ ਤੇ ਇਕੱਲੇ ਘਾਹ ਵਾਲੇ ਹੈਗੇ ਆ, ਮੇਨ ਆਪਣੇ ਏਰੀਏ ਦੇ ਵਿੱਚ ਸਵਾਂਕ ਸਵਾਂਕੀ ਮੇਨ ਆਮ ਤੌਰ ਤੇ ਆਉਂਦਾ ਆ, ਤੇ ਉਹ ਹੋਵੇ ਉਹਦੇ ਲਈ ਸਿੰਪਲ ਨੋਰਮਲੀ ਗੋਲਡ ਦਵਾਈ ਜਿਹੜੀ ਹੈਗੀ ਆ ਉਹ ਸੌ ਐਮ ਐਲ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਉਹਦੀ ਸਪਰੇਅ ਕਰਨੀ ਆ।
ਉਸ ਤੋਂ ਬਾਅਦ ਜੇਕਰ ਇਹ ਲੱਗੇ ਵੀ ਉਹਦੇ ਵਿੱਚ ਸਵਾਂਕ ਸਵਾਂਕੀ ਦੇ ਨਾਲ ਕੋਈ ਮੱਕੜਾ ਮਧਾਣਾ, ਕੋਈ ਸਖਤ ਨਦੀਨ ਹੁੰਦੇ ਆ ਥੋੜ੍ਹੇ ਜਿਹੇ, ਉਹ ਆ ਜਾਂਦੇ ਆ, ਉਹਦੇ ਲਈ ਰਾਈਸ ਸਟਾਰ ਜਿਹੜੀ ਹੈਗੀ ਆ ਉਹ ਚਾਰ ਸੌ ਐਮ ਐਲ ਪ੍ਰਤੀ ਏਕੜ ਦੇ ਹਿਸਾਬ ਨਾਲ ਹੋ ਜਾਣੀ ਆ।
ਹੂੰ।
ਤੇ ਜੇਕਰ ਇਹਨਾਂ ਚੋਂ ਕੁਛ ਵੀ ਨਹੀਂ, ਸਿਰਫ ਜਿਹੜੇ ਹੈਗੇ ਆ ਜਿਵੇਂ ਗੰਢ ਵਾਲਾ ਡਿੱਲਾ ਹੋ ਗਿਆ, ਉਹ ਦੇਖਣ ਨੂੰ ਲੱਗੂਗਾ ਵੀ ਘਾਹ ਵਾ, ਪਰ ਉਹ ਆਉਂਦਾ ਚੌੜੇ ਪੱਤੇ ਦੇ ਵਿੱਚ ਆ।
ਹੂੰ। ਹੂੰ।
ਉਹਨੂੰ ਫਿਰ ਚੌੜੇ ਪੱਤੇ ਵਾਲੀਆਂ ਦਵਾਈਆਂ ਜਿਹੜੀਆਂ ਹੈਗੀਆਂ, ਜਿਵੇਂ ਐਲਮਿਕਸ ਹੋ ਗਈ ਜਾਂ ਐਲ ਗ੍ਰਿਪ ਹੋ ਗਈ, ਇੱਕ ਸਨਰਾਈਜ਼ ਆਉਂਦੀ ਆ ਉਹ ਪੰਜਾਹ ਗ੍ਰਾਮ ਪੈਂਦੀ ਆ, ਜਿਹੜੀ ਐਲਮਿਕਸ ਹੈਗੀ ਆ ਉਹ ਤੀਹ ਗ੍ਰਾਮ ਪੈਂਦੀ, ਤੇ ਐਲ ਗ੍ਰਿਪ ਜਿਹੜੀ ਹੈਗੀ ਆ ਉਹ ਅੱਠ ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਕਰਨੀ ਹੁੰਦੀ ਆ।
ਹੂੰ। ਹੂੰ। ਜੀ।
ਤੇ ਉਹ ਜਿਹੜੇ ਹੈਗੇ ਆ ਚੌੜੇ ਪੱਤੇ ਵਾਲੇ ਕਰ ਲੈਣਗੇ।
ਹੂੰ।
ਤੇ ਜੇਕਰ ਇਹ ਲੱਗੇ ਵੀ ਉਹਦੇ ਵਿੱਚ ਘਾਹ ਵੀ ਹੈਗਾ ਤੇ ਦੂਜੇ ਵੀ ਹੈਗੇ ਆ, ਫਿਰ ਆਪਾਂ ਇਹ ਦੋਵੇਂ ਜਿਹੜੇ ਹੈਗੇ ਆ ਇਹਨੂੰ ਮਿਕਸ ਕਰਕੇ ਵੀ ਨੋਮਨੀ ਗੋਲਡ ਜਿਹੜੀ ਹੈਗੀ ਆ ਉਹਦੇ ਨਾਲ ਚੌੜੇ ਪੱਤੇ ਵਾਲੇ ਕੋਈ ਐਲ ਗ੍ਰਿਪ ਐਲ ਮਿਕਸ ਆ, ਉਹ ਮਿਕਸ ਕਰਕੇ ਆਪਾਂ ਕਰ ਸਕਦੇ ਆ।
ਹੂੰ। ਹੂੰ।
ਉਹਦੇ ਨਾਲ ਜਿਹੜੀ ਹੈਗੀ ਆ ਵੀ ਦੋਵੇਂ ਹੀ ਜਿਹੜੇ ਹੈਗੇ ਆ ਕੰਟਰੋਲ ਹੋ ਜਾਂਦੀਆਂ। ਇੱਕ ਨਵੀਂ ਦਵਾਈ ਆਈ ਸੀ ਵਵਾਇਆ ਦੇ ਨਾਂ ਤੇ, ਵੀ ਜਿਹਦੇ ਵਿੱਚ ਚੌੜੇ ਪੱਤੇ ਵਾਲੇ ਤੇ ਘਾਹ ਵਾਲੇ ਦੋਵੇਂ ਨਦੀਨ ਹੋਣ, ਉਹ ਇੱਕ ਦਵਾਈ ਹੀ ਦੋਵਾਂ ਨੂੰ ਕੰਟਰੋਲ ਕਰ ਲੈਂਦੀ ਆ।
ਹੂੰ। ਹੂੰ।
ਤੇ ਇੱਕ ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਇਹ ਧਿਆਨ ਰੱਖਣਾ, ਕਿਉਂਕਿ ਆਮ ਤੌਰ ਤੇ ਕਿਸਾਨ ਵੀਰ ਦਾ ਇਹ ਆਉਂਦਾ ਜੀ ਮੈਂ ਸਪਰੇਅ ਕਰ ਲਈ ਪਰ ਮੈਨੂੰ ਰਿਜ਼ਲਟ ਨਹੀਂ ਮਿਲਿਆ।
ਹੂੰ।
ਉਹਦੇ ਲਈ ਜਿੰਨੀਆਂ ਨਦੀਨਾਸ਼ਕ ਉੱਗਣ ਤੋਂ ਬਾਅਦ ਕਰਨੇ ਆ, ਉਹਦੇ ਦੋ ਤਿੰਨ ਸਾਵਧਾਨੀਆਂ ਚਾਹੀਦੀਆਂ ਹੁੰਦੀਆਂ। ਇੱਕ ਤੇ ਉਹਨੂੰ ਪਾਣੀ ਕੱਢ ਕੇ ਖੇਤ ਖਾਲੀ ਹੋਵੇ ਉਸ ਟਾਈਮ 'ਤੇ ਸਪਰੇਅ ਕਰੋ, ਤੇ ਦੋ ਕੁ ਦਿਨ ਬਾਅਦ ਜਿਹੜਾ ਹੈਗਾ ਵਾ ਫਿਰ ਪਾਣੀ ਲਾਉਣਾ।
ਹੂੰ। ਹੂੰ।
ਵੀ ਜੇ ਨਦੀਨ ਆਪਾਂ ਇਹ ਕਰੀਏ ਵੀ ਪਾਣੀ ਖੜ੍ਹੇ ਦੇ ਵਿੱਚ ਸਪਰੇਅ ਕਰ ਲਈ, ਫਿਰ ਉਹ ਨਦੀਨ ਅੱਧੇ ਕੁ ਡੁੱਬੇ ਹੁੰਦੇ ਆ, ਕਿਉਂਕਿ ਦੋ ਪੱਤੇ ਤਿੰਨ ਪੱਤੇ ਕਿੰਨੇ ਕੁ ਹੋਣਗੇ, ਤੇ ਉਹ ਜਿਹੜੇ ਹੈਗੇ ਫਿਰ ਆਪਾਂ ਨੂੰ ਰਿਜ਼ਲਟ ਨਹੀਂ ਮਿਲਦਾ।
ਹੂੰ।
ਫਿਰ ਕਿਸਾਨ ਵੀਰ ਕਹਿੰਦੇ ਵੀ ਦਵਾਈ ਦਾ ਜਿਹੜਾ ਹੈਗਾ ਵੀ ਸਾਨੂੰ ਰਿਜ਼ਲਟ ਨਹੀਂ ਮਿਲਿਆ।
ਜੀ।
ਉਹਦਾ ਸਭ ਤੋਂ ਜ਼ਰੂਰੀ ਹੈ ਵੀ ਪਾਣੀ ਕੱਢ ਦੇਣ ਸਪਰੇਅ ਕਰਕੇ, ਤੇ ਦੋ ਦਿਨ ਬਾਅਦ ਜਿਹੜਾ ਹੈਗਾ ਵਾ ਉਹਦੇ ਵਿੱਚ ਪਾਣੀ ਲਾਉਣ।
ਹੂੰ।
ਫਿਰ ਇਹ ਜਿਹੜੇ ਹੈਗੇ ਆ ਉਹ ਕਰ ਰਹੇ ਆ। ਇੱਕ ਹੋਰ ਚੀਜ਼ ਆ ਜਾਂਦੀ ਆ ਵੀ ਕਈ ਵਾਰ ਮੱਕੜਾ ਵਧਾਣਾ ਵਰਗੇ ਨਦੀਨ ਹੁੰਦੇ ਆ, ਜੇਕਰ ਤੇ ਉਹਨਾਂ ਨੂੰ ਸ਼ੁਰੂਆਤ 'ਚ ਕਰ ਲਓਗੇ ਵੀ ਜੇਕਰ ਤੇ ਦੋ ਪੱਤੇ ਤਿੰਨ ਪੱਤੇ ਤੱਕ ਹੈਗੇ ਆ ਵੀ ਦੋ ਕੁ ਇੰਚ ਤੱਕ ਦੇ ਨਦੀਨ ਹੋਣ, ਫਿਰ ਤੇ ਉਹ ਕੰਟਰੋਲ ਹੋ ਜਾਂਦੇ ਆ ਪੂਰੇ।
ਹੂੰ। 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 ਹੂੰ।
ਜੇਕਰ ਉਹ ਵੱਡੇ ਹੋ ਗਏ, ਮੰਨ ਲਓ ਵੀ ਆਪਾਂ ਚਾਲੀ ਦਿਨ ਪੰਤਾਲੀ ਦਿਨ ਤੱਕ ਝੋਨਾ ਲੈ ਗਏ, ਤੇ ਉਹ ਨਦੀਨ ਗਿੱਠ ਗਿੱਠ ਤੋਂ ਹੀ ਵੱਡਾ ਹੋ ਗਿਆ ਤੇ ਦਸ ਦਸ ਪੱਤੇ ਬਣਾ ਕੇ, ਫਿਰ ਉਹ ਕਈ ਵਾਰ ਉਹਦਾ ਜਿਹੜਾ ਹੈਗਾ ਆਪਾਂ ਨੂੰ ਇਹੀ ਰਾਈਸਟਾਰ ਵਰਗੀ ਦਵਾਈ ਦਾ ਰਿਜ਼ਲਟ ਨਹੀਂ ਮਿਲਦਾ, ਕਿਉਂਕਿ ਉਹ ਨਦੀਨ ਜਿਹੜੀ ਹੈਗੀ ਆ ਉਹ ਸਟੇਜ ਤੋਂ ਬਾਹਰ ਨਿਕਲ ਗਿਆ ਵੀ ਉਹਨੇ ਮਰਨਾ ਨਹੀਂ ਫਿਰ।
ਜੀ। ਹੂੰ। ਹੂੰ। ਜੀ। ਹੂੰ।
ਇਹ ਥੋੜ੍ਹਾ ਜਿਹਾ ਕਿਸਾਨ ਵੀਰ ਧਿਆਨ ਦੇਣ ਵੀ ਜਿਹੜੇ ਇਹਦੇ ਵਿੱਚ ਸਹੀ ਟਾਈਮ ਦੇ ਉੱਤੇ ਜਿਹੜੀ ਹੈਗੀ ਆ ਉਹਦੀ ਸਪਰੇਅ ਕਰ ਲੈਣ, ਫਿਰ ਇਹ ਜਿਹੜੇ ਹੈਗੇ ਆ ਨਦੀਨ ਜਿਹੜੇ ਇਹ ਦੋਵੇਂ ਕੰਟਰੋਲ ਹੋ ਜਾਂਦੇ ਆ
ਹੂੰ। ਜੀ। ਕਿਸਾਨ ਵੀਰ ਸਾਡੇ ਨਾਲ ਜੁੜ ਗਏ ਨੇ। ਹੈਲੋ। ਹਾਂਜੀ, ਸਵਾਗਤ ਹੈ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਕਿੱਥੋਂ ਬੋਲਦੇ ਹੋ?
ਤੰਨਾ ਸਿੰਘ ਖਰੋੜ, ਪਿੰਡ ਸਿਉਣੇ ਤੋਂ ਬੋਲਦੇ ਜੀ, ਨੇੜੇ ਰੌਣੀ ਦੇ ਨੇੜੇ ਪਿੰਡ ਹੈ ਜੀ।
ਹਾਂਜੀ ਹਾਂਜੀ, ਸਵਾਲ ਦੱਸੋ।
ਸਾਡੇ ਜੀ ਝੋਨੇ ਦੇ ਵਿੱਚ ਇੱਕ ਪਾਲਕ ਵਰਗੀ ਬੂਟੀ ਹੋ ਗਈ ਬਹੁਤ, ਇੱਕ ਹੋ ਗਈ ਜਿਹੀ ਜੀ ਗੰਢਿਆਂ ਦੀ ਪਨੀਰੀ ਹੁੰਦੀ ਆ ਉਹ, ਇਹਨਾਂ ਦਾ ਕੀ ਇਲਾਜ ਕਰੀਏ ਜੀ? ਹੁਣ ਝੋਨਾ ਵੀ ਵੱਡਾ ਹੋ ਗਿਆ।
ਹੂੰ।
ਜੀ।
ਇਹ ਦੋ ਨਦੀਨ ਨੇ ਜੀ ਬੜੇ ਤੰਗ ਕਰਦੇ ਨੇ।
ਜੀ
ਠੀਕ ਹੈ ਜੀ। ਅੱਛਾ ਜੀ, ਆਪਾਂ ਕੋਈ ਇਸ ਤੋਂ ਪਹਿਲਾਂ ਸਪਰੇਅ ਕੀਤੀ ਹੈ ਜੀ ਕੋਈ? ਦੇ ਵਿੱਚ ਜਿਹੜੀ ਉਹ ਕਹਿ ਰਹੇ ਸੀਗੇ ਵੀ ਇੱਕ ਕਿਸਾਨ ਵੀਰ ਦਾ ਸੀਗਾ ਵੀ ਪਾਲਕ ਹੋ ਗਈ, ਇੱਕ ਹੁੰਦੀ ਹੈ ਜਿਹੜੀ ਪਿਆਜੀ ਜੀ ਹੋ ਜਾਂਦੀ ਆ, ਭੂਕਾਂ ਜੀਆਂ ਵਰਗੀਆਂ ਹੋ ਜਾਂਦੀਆਂ। ਜਿਹੜੀ ਤੇ ਦੇਖੋ ਪਾਲਕ ਵਰਗੀ ਹੈਗੀ ਆ, ਉਹਦੇ ਲਈ ਤੇ ਚੌੜੇ ਪੱਤੇ ਵਾਲੇ ਵੈਸੇ ਤੇ ਦੋਵਾਂ ਨੂੰ ਹੀ ਜੇਕਰ ਦੋਵੇਂ ਸਟੇਜ ਛੋਟੀ ਆ ਉਹਨਾਂ ਦੀ, ਜਿਵੇਂ ਮੈਂ ਅੱਗੇ ਦੱਸ ਰਿਹਾ ਸੀਗਾ, ਤੇ ਉਹਨਾਂ ਦੇ ਲਈ ਦੋਵਾਂ ਦੇ ਲਈ ਹੀ ਜਿਹੜੀ ਐਲ ਗ੍ਰਿਪ, ਐਲ ਮਿਕਸ ਜਾਂ ਫਿਰ ਸਨਰਾਈਜ਼ ਜਿਹੜੀ ਹੈਗੀ ਆ, ਉਹ ਜਿਹੜੀਆਂ ਦਵਾਈਆਂ ਹੈਗੀਆਂ ਇਹਨਾਂ ਦੋਵਾਂ ਨੂੰ ਕੰਟਰੋਲ ਕਰ ਲੈਣਗੀਆਂ। ਪਰ ਪਾਲਕ ਵਾਲੀ ਤੇ ਫਿਰ ਵੀ ਕੰਟਰੋਲ ਹੋ ਜਾਂਦੂ, ਪਰ ਜੇਕਰ ਪਿਆਜੀ ਵਾਲੀ ਦੀ ਸਟੇਜ ਲੰਘ ਗਈ ਫਿਰ ਉਹਨੂੰ ਜਿਹੜੀ ਹੈਗੀ ਆ ਕੰਟਰੋਲ ਕਰਨਾ ਔਖਾ ਹੋ ਜਾਂਦਾ ਜੀ। ਉਹਨੂੰ ਛੋਟੀ ਸਟੇਜ ਦੇ ਵਿੱਚ ਹੀ ਆਪਾਂ ਨੂੰ ਜਿਹੜੀ ਹੈਗੀ ਆ ਉਹ, ਕਿਉਂਕਿ ਜਿਹੜੀ ਉਹ ਪਿਆਜੀ ਜੀ ਆ ਉਹ ਹੋਊਗੀ ਵੀ ਜ਼ਿਆਦਾ ਖਾਲਾ ਵੱਟਾਂ ਦੇ ਨਾਲ ਨਾਲ, ਵੀ ਜਿੱਥੇ ਲੰਬੇ ਟਾਈਮ ਜਿਹੜਾ ਹੈਗਾ ਵਾ ਪਾਣੀ ਖੜਾ ਰਹਿੰਦਾ ਹੈ ਤੇ ਉੱਥੇ ਜ਼ਿਆਦਾ ਉਹ ਹੁੰਦੀ ਆ, ਤੇ ਉਹਨੂੰ ਛੋਟੀ ਸਟੇਜ 'ਚ ਹੀ ਆਪਾਂ ਨੂੰ ਇਹ ਕੰਟਰੋਲ ਕਰਨਾ ਪੈਣਾ, ਚੌੜੇ ਪੱਤੇ ਵਾਲੇ ਕਰਕੇ ਉਹਦੇ ਨਾਲ ਇਹ ਕੰਟਰੋਲ ਹੋ ਜਾਣਗੇ ਜੀ।
ਜੀ ਡਾਕਟਰ ਸਾਹਿਬ, ਕਈ ਵਾਰ ਕੀ ਹੁੰਦਾ ਹੈ ਕਿ ਕਿਸਾਨ ਵੀਰ ਸਭ ਕੁਝ ਜਾਣਦੇ ਹੁੰਦੇ ਨੇ, ਉਹਨਾਂ ਨੂੰ ਪਤਾ ਹੈ ਕਿ ਕਿਹੜੀ ਸਪਰੇਅ ਕਰਨੀ ਆ, ਕਿਸ ਵੇਲੇ ਕਰਨੀ ਹੈ, ਪਰ ਇਹਦੇ ਬਾਵਜੂਦ ਉਹ ਨਦੀਨ ਸਪਰੇਅ ਕਰਨ ਦੇ ਬਾਵਜੂਦ ਵੀ ਨਹੀਂ ਮਰਦਾ ਤੇ ਉਹ ਦੁਬਾਰਾ ਫੇਰ ਉਸੇ ਕੰਡੀਸ਼ਨ ਦੇ ਵਿੱਚ ਆ ਜਾਂਦਾ ਹੈ। ਤੇ ਕਈ ਵਾਰ ਕੀ ਹੁੰਦਾ ਹੈ ਕਿ ਕਈ ਨਦੀਨ ਇੰਨੇ ਕੁ ਚੀੜੇ ਜਿਹੇ ਹੁੰਦੇ ਨੇ ਕਿ ਉਹਨਾਂ ਦੀ ਜੜ ਹੀ ਨਹੀਂ ਜਾਂਦੀ, ਜਿੰਨਾ ਮਰਜ਼ੀ ਉੱਤੋਂ ਉੱਤੋਂ ਇੱਕ ਵਾਰੀ ਆਪਾਂ ਸਪਰੇਅ ਕਰਤੀ ਖਾਤਮਾ ਹੋ ਗਿਆ, ਪਰ ਜੜ ਤੋਂ ਉਹ ਦੁਬਾਰਾ ਫਿਰ ਇੱਕ ਜੜ ਦਾ ਅੰਸ਼ ਵੀ ਕਿਤੇ ਮਿਲ ਗਿਆ ਤਾਂ ਉਹਨੇ
ਤੋਂ ਚੱਲ ਪੈਂਦੇ ਹੁੰਦੇ। ਹਾਂਜੀ ਹਾਂ ਬਿਲਕੁਲ ਧਰਮਿੰਦਰ ਜੀ, ਇਹਦੇ ਵਿੱਚ ਨਾ ਉਹੀ ਜਿਵੇਂ ਆਪਾਂ ਗੱਲ ਕਰ ਰਹੇ ਸੀਗੇ, ਇੱਕ ਤੇ ਪਹਿਲੀ ਚੀਜ਼ ਆ ਜਾਂਦੀ ਹੈ ਵੀ ਦਵਾਈ ਦੀ ਸਿਲੈਕਸ਼ਨ, ਵੀ ਤੁਸੀਂ ਕਿਹੜੀ ਦਵਾਈ ਦੀ ਜਿਹੜੀ ਹੈਗੀ ਆ ਚੋਣ ਕਰ ਰਹੇ ਹੋ, ਕਿਹੋ ਜਿਹੇ ਨਦੀਨ ਹੈਗੇ ਆ ਤੇ ਉਹਨਾਂ ਦੇ ਲਈ ਕਿਹੜੀ ਆਪਾਂ ਦਵਾਈ ਕਰਨੀ ਆ। ਦੂਜੀ ਇਹਦੇ ਵਿੱਚ ਆ ਜਾਂਦੀ ਹੈ ਵੀ ਕਿਹੜੇ ਸਮੇਂ ਤੇ ਤੁਸੀਂ ਕਰ ਰਹੇ ਹੋ, ਵੀ ਉਹਨੂੰ ਕਿਹੜੀ ਸਵੇਰੇ ਕਰਨੀ ਆ ਕਿ ਸ਼ਾਮੀ ਕਰਨੀ ਆ। ਜਿੰਨੇ ਨਦੀਨ ਨਾਸ਼ਕ ਹੈ ਜੀ, ਇਹ ਤਕਰੀਬਨ ਜੇਕਰ ਆਪਾਂ ਇਹਨਾਂ ਨੂੰ ਦੁਪਹਿਰੋਂ ਬਾਅਦ ਕਰੀਏ ਤੇ ਇਹਨਾਂ ਦਾ ਰਿਜ਼ਲਟ ਆਪਾਂ ਨੂੰ ਸਵੇਰ ਨਾਲੋਂ ਜ਼ਿਆਦਾ ਵਧੀਆ ਮਿਲੂਗਾ ਜੀ, ਕਿਉਂਕਿ ਰਾਤ ਨੂੰ ਥੋੜਾ ਜਿਹਾ ਠੰਡੀ ਮਿਲ ਜਾਂਦੀ ਹੈ ਤੇ ਉਹ ਵਧੀਆ ਬੂਟਿਆਂ ਦੇ ਵਿੱਚ ਰਚ ਜਾਂਦੀਆਂ ਜੀ ਉਹਦੀਆਂ। ਤੇ ਤੀਜੀ ਆ ਜਾਂਦੀ ਹੈ ਵੀ ਇਹਨਾਂ ਦੀ ਮਾਤਰਾ ਕਿੰਨੀ ਆ। ਆਮ ਤੌਰ ਤੇ ਕਿਸਾਨ ਚਲੋ ਮਾਤਰਾ ਘਟਾਉਂਦੇ ਤੇ ਨਹੀਂ, ਉਹ ਵਧਾਉਂਦੇ ਹੀ ਹੁੰਦੇ ਆ, ਵੀ ਜੇਕਰ ਸੌ ਐਮ ਐਲ ਕਹੀਏ ਇੱਕ ਸੌ ਵੀਹ ਜਾਂ ਇੱਕ ਸੌ ਤੀਹ ਐਮ ਐਲ ਹੀ ਪਾਉਣਗੇ, ਪਰ ਜੋ ਸਿਫਾਰਿਸ਼ ਹੁੰਦੀ ਆ ਜੀ ਉਹ ਹੀ ਉਨੀ ਆਪਾਂ ਕਰੀਏ, ਕਿਉਂਕਿ ਜਿਹੜੀ ਆਪਾਂ ਕਹਿੰਦੇ ਨਾ ਵੀ ਸਪਰੇਅ ਕਰਕੇ ਨਦੀਨ ਨਹੀਂ ਮਰਿਆ, ਉਹ ਮਰਨੋਂ ਹਟ ਜਾਂਦਾ, ਉਹਨਾਂ 'ਚ ਸਹਿਣ ਸ਼ਕਤੀ ਆ ਜਾਂਦੀ ਜਦੋਂ ਆਪਾਂ ਓਵਰਡੋਜ਼ ਕਰਾਂਗੇ ਕੋਈ ਵੀ, ਵੀ ਲੋੜ ਤੋਂ ਵੱਧ ਆਪਾਂ ਜਦੋਂ ਉਹਦੀ ਡੋਜ਼ ਪਾਵਾਂਗੇ ਫਿਰ ਉਹ 'ਚ ਸਹਿਣ ਸ਼ਕਤੀ ਆ ਜਾਂਦੀ ਹੈ, ਫਿਰ ਉਹ ਮਰਦਾ ਹੈਬਚੁਅਲ ਹੋ ਜਾਂਦੇ ਆ, ਰੈਜ਼ਿਸਟੈਂਸ ਡਿਵੈਲਪ ਹੋ ਜਾਂਦੀ ਆ ਤੇ ਉਹ ਕੰਟਰੋਲ ਨਹੀਂ ਹੁੰਦੇ। ਤੇ ਇੱਕ ਆ ਜਾਂਦੀ ਹੈ ਵੀ ਇਹਨੂੰ ਆਪਾਂ ਪਾਣੀ ਕਿੰਨਾ ਲਾਉਣਾ ਜੀ। ਇਹਦੇ ਵਿੱਚ ਜਿੰਨੇ ਤਕਰੀਬਨ ਇਹ ਸਪਰੇਅ ਵਾਲੇ ਕਰਨੇ ਆ, ਇਹ ਤਕਰੀਬਨ ਇੱਕ ਸੌ ਪੰਜਾਹ ਲੀਟਰ ਪਾਣੀ ਜਿਹੜਾ ਕਿੱਲੇ ਦਾ ਉਹ ਆਪਾਂ ਲਾਉਣਾ ਹੁੰਦਾ। ਜਿੰਨੇ ਵੀ ਨਦੀਨ ਹੈਗੇ ਉਹ ਚੰਗੀ ਤਰ੍ਹਾਂ ਉਹਨਾਂ ਨੂੰ ਇੱਕ ਵਾਰ ਭਿੱਜ ਜਾਣ, ਵੀ ਚੰਗੀ ਤਰ੍ਹਾਂ ਸਪਰੇਅ ਕਰ ਲੈਣ। ਤੇ ਇੱਕ ਆ ਜਾਂਦੀ ਵੀ ਇਹਦੇ ਵਿੱਚ ਲਾਸਟ 'ਚ ਉਹ ਹੈਗੀ ਵੀ ਨੋਜ਼ਲ ਦੀ ਸਿਲੈਕਸ਼ਨ। ਆਮ ਤੌਰ ਤੇ ਜਿਹੜੀ ਹੈਗੀ ਆ ਵੀ ਇਹਦੇ ਵਿੱਚ ਕਿਸਾਨ ਵੀਰ ਨੂੰ ਇਹ ਪਤਾ ਨਹੀਂ ਹੁੰਦਾ, ਕਿਉਂਕਿ ਆਪਾਂ ਲੇਬਰ ਤੋਂ ਕਰਾਉਣੀ ਹੁੰਦੀ ਹੈ ਜੀ ਸਪਰੇਅ, ਉਹ ਤੇ ਉਹਨੂੰ ਦਵਾਈ ਦਿੱਤੀ, ਉਹਨੂੰ ਤੇ ਜੇਕਰ ਤੁਸੀਂ ਚਾਰ ਢੋਲੀਆਂ ਕਹੋਗੇ ਚਾਰ ਲਾ ਦੂ ਜੀ, ਛੇ ਕਹੋਗੇ ਛੇ, ਉਹਨੂੰ ਤੇ ਪਾਣੀ ਉਹਦੇ ਨਾਲ ਸਪਰੇਅ ਕਰਨਾ, ਉਹਨੂੰ ਇਹ ਨਹੀਂ ਹੈਗਾ ਵੀ ਮੇਰਾ ਜਿਹੜਾ ਜਿਹਦੇ ਲਈ ਸਪਰੇਅ ਕਰ ਰਹੇ ਵੀ ਉਹ ਕੰਮ ਹੋਇਆ ਕਿ ਨਹੀਂ।
ਇਹਦੇ ਲਈ ਜਿੰਨੀਆਂ ਹੀ ਨਦੀਨਾਸ਼ਕ ਹੋਣਗੇ ਜੀ, ਇਹ ਸਾਰੀਆਂ ਹੀ ਫਲੈਟ ਫੈਨ ਜਾਂ ਫਲੱਡ ਜੈਟ, ਵੀ ਜਿਹਦੇ ਵਿੱਚ ਕੱਟ ਵਾਲੀ ਨੋਜ਼ਲ ਆਮ ਤੌਰ ਤੇ ਕਹਿੰਦੇ ਆ, ਜਾਂ ਥੱਲੇ ਕੱਟ ਹੋਊਗਾ ਜਾਂ ਫਰੰਟ ਤੇ ਕੱਟ ਹੋਊਗਾ, ਉਹਨਾਂ ਦੇ ਨਾਲ ਇਹਦੀ ਸਪਰੇਅ ਕਰਨੀ ਆ, ਕਿਉਂਕਿ ਉਹਨਾਂ ਦਾ ਫੁਹਾਰਾ ਬਿਲਕੁਲ ਸਿੱਧਾ ਥੱਲੇ ਨੂੰ ਬਿਲਕੁਲ ਤੇਜ਼ੀ ਦੇ ਨਾਲ ਆਉਂਦਾ ਆ, ਤੇ ਉਹਦੇ ਨਾਲ ਇਹ ਬਿਲਕੁਲ ਨਦੀਨ ਜਿਹੜਾ ਝੋਨੇ ਦੀ ਫਸਲ ਦੇ ਵਿੱਚ ਵੀ ਹੈਗਾ, ਥੱਲੇ ਵੀ ਆ, ਉਹਨਾਂ ਦੇ ਉੱਤੇ ਵੀ ਸਪਰੇਅ ਹੋ ਜਾਊਗੀ ਤੇ ਪਾਣੀ ਕੱਢ ਕੇ ਸਪਰੇਅ ਕਰਿਓ ਤਾਂ ਆਪਾਂ ਨੂੰ ਜਿਹੜਾ ਹੈਗਾ ਇਹਦਾ ਰਿਜ਼ਲਟ ਮਿਲਣਾ।
ਜੀ।
ਨੋਜ਼ਲ ਦੀ ਸਿਲੈਕਸ਼ਨ ਨਹੀਂ ਤੇ ਕਈ ਵਾਰ ਇਹ ਵੇਖੀਦਾ ਹੁੰਦਾ ਆਮ ਤੌਰ ਤੇ ਜਿਹੜੀ ਗੋਲ ਨੋਜ਼ਲ ਆ, ਜਿਹਦੇ ਨਾਲ ਉੱਲੀ ਵਾਲੀ ਜਾਂ ਆਪਾਂ ਕੀੜਿਆਂ ਵਾਲੀ ਸਪਰੇਅ ਕਰਦੇ ਆ, ਉਹਦੇ ਨਾਲ ਹੀ ਨਦੀਨਾਂ ਵਾਲੀ ਕਰ ਲੈਂਦੇ ਆ, ਫਿਰ ਉੱਥੇ ਉਹਦੀ ਰਿਜ਼ਲਟ ਨਹੀਂ ਮਿਲਣੀ। ਜੇਕਰ ਨਦੀਨਾਂ ਵਾਲੀਆਂ ਸਪਰੇਆਂ ਆਪਾਂ ਗੋਲ ਨੋਜ਼ਲ ਨਾਲ ਕਰਾਂਗੇ, ਫਿਰ ਨਦੀਨਾਂ ਵਾਲੇ ਨੇ ਨਹੀਂ ਕੰਮ ਕਰਨਾ, ਤੇ ਜੇਕਰ ਉੱਲੀ ਵਾਲੀਆਂ ਜਿਹੜੀਆਂ ਹੈਗੀਆਂ ਜਾਂ ਕੀੜਿਆਂ ਵਾਲੀਆਂ ਨੂੰ ਸਪਰੇਅ ਨੂੰ ਆਪਾਂ ਕੱਟ ਵਾਲੀ ਨਾ ਕਰਾਂਗੇ, ਫਿਰ ਉਹਦਾ ਨਹੀਂ ਹੋਣਾ ਇਸ ਕਰਕੇ ਜਿਹੜੀ ਸਿਲੈਕਸ਼ਨ ਜਿਹੜੀ ਹੈਗੀ ਆ ਨੋਜ਼ਲ ਦੀ, ਉਹ ਸਭ ਤੋਂ ਜ਼ਰੂਰੀ ਹੈ ਜੀ।
ਜੀ। ਜੀ।
ਫਿਰ ਹੀ ਜਿਹੜਾ ਹੈਗਾ ਆਪਾਂ ਨੂੰ ਇਹਦਾ ਰਿਜ਼ਲਟ ਜਿਹੜਾ ਪੂਰਾ ਵਧੀਆ ਜਿਹੜਾ ਹੈਗਾ ਦਵਾਈ ਦਾ ਮਿਲਦਾ ਜੀ।
ਜੀ। ਕਿਸਾਨ ਵੀਰ ਸਾਡੇ ਨਾਲ ਜੁੜ ਗਏ ਨੇ। ਹੈਲੋ। ਹੈਲੋ, ਹਾਂਜੀ, ਸਵਾਗਤ ਹੈ ਜੀ। ਸਤਿ ਸ਼੍ਰੀ ਅਕਾਲ ਜੀ।
ਮੈਂ ਬੰਸੀ ਲਾਲ ਹਾਂ ਜੀ, ਪਿੰਡ ਤੇਜਾ ਮੋੜੀ, ਜ਼ਿਲ੍ਹਾ ਅੰਬਾਲਾ ਜੀ ਸਾਡਾ।
ਜੀ ਬੰਸੀ ਲਾਲ ਜੀ।
ਹਾਂ, ਇੱਕ ਘੋੜਾ ਘਾਸ ਹੁੰਦਾ ਸੀ, ਘੋੜਾ ਘਾਸ ਕਹਿੰਦੇ ਅਸੀਂ ਉਸਨੂੰ।
ਹੂੰ।
ਹਾਂਜੀ।
ਹਾਂ, ਲੰਬਾ ਬੂਟਾ ਸੋਹਣਾ ਹੋ ਜਾਂਦਾ ਉਸਦਾ, ਉਹ ਨਹੀਂ ਮਰ ਰਿਹਾ ਜੀ।
ਜੀ।
ਹਾਂਜੀ, ਜਿਹੜਾ ਘੋੜਾ ਘਾਹ ਜਾਂ ਆਪਾਂ ਕਈ ਵਾਰ ਉਹਨੂੰ ਨੜੀ ਘਾਹ ਕਹਿ ਦਿੰਦੇ ਆ ਜੀ, ਜਿਹੜਾ ਖੇਤ ਦੇ ਨਾ ਬਾਹਰਲੇ ਪਾਸੋਂ ਚੱਲਦਾ ਹੁੰਦਾ ਵਾ ਵੱਟਾਂ ਦੇ ਕੋਲੋਂ ਜੀ, ਉੱਥੋਂ ਫਿਰ ਨਾ ਉਹ ਅੱਗੇ ਅੱਗੇ ਪੈਰ ਲਾ ਕੇ ਜਿਵੇਂ ਘੋੜਾ ਭੱਜਦਾ ਐ ਅੱਗੇ ਅੱਗੇ ਨੂੰ ਚੱਲਦਾ ਆ। ਦੇਖੋ ਉਹਦਾ ਨਾ ਇੱਕੋ ਹੀ ਉਹਦਾ ਇਲਾਜ ਹੁੰਦਾ, ਜੇ ਆਪਾਂ ਉਹਨੂੰ ਸਟਾਰਟਿੰਗ ਦੇ ਵਿੱਚ ਉਹਦੀ ਰਾਈਸ ਸਟਾਰ ਦੇ ਨਾਲ ਉਹਨੂੰ ਕੰਟਰੋਲ ਕਰ ਲਿਆ, ਵੀ ਜਦੋਂ ਨਦੀਨ ਛੋਟੇ ਆ ਉਸ ਟਾਈਮ ਤੇ ਜੇਕਰ ਸਪਰੇਅ ਕਰ ਲਾਂਗੇ, ਰਾਈਸ ਸਟਾਰ ਚਾਰ ਸੌ ਐਮ ਐਲ ਪੈਂਦੀ ਆ, ਤੇ ਉਦੋਂ ਇਹ ਕੰਟਰੋਲ ਹੋ ਜਾਂਦਾ। ਜੇ ਵੱਡਾ ਹੋ ਗਿਆ ਫਿਰ ਇਹ ਨਹੀਂ ਹੁੰਦਾ। ਇੱਕ ਇਸ ਘਾਹ ਦੇ ਲਈ ਇੱਕ ਹੋਰ ਹੁੰਦਾ ਵੀ ਜੇਕਰ ਤੁਹਾਡੀਆਂ ਵੱਟਾਂ ਦੇ ਉੱਤੇ ਨਦੀਨ ਹੈਗੇ ਆ, ਵੀ ਵੱਟਾਂ ਆਪਣੀਆਂ ਸਾਫ਼ ਨਹੀਂ ਹੈਗੀਆਂ, ਫਿਰ ਇਹ ਜਿਹੜਾ ਹੋਊਗਾ ਨਦੀਨ ਜ਼ਿਆਦਾ ਹੋਊ। ਜਿਨ੍ਹਾਂ ਦੀਆਂ ਖੇਤਾਂ ਦੀਆਂ ਵੱਟਾਂ ਸਾਫ਼ ਹੁੰਦੀਆਂ ਜੀ, ਉਹਨਾਂ ਦੇ ਵਿੱਚ ਇਹ ਨਦੀਨ ਦੀ ਜਿਹੜੀ ਸਮੱਸਿਆ ਹੈਗੀ ਘੱਟ ਹੋ ਜਾਂਦੀ ਆ। ਤੇ ਜੇਕਰ ਇਹ ਨਦੀਨ ਵੱਡਾ ਹੋ ਗਿਆ ਜੋ ਚੱਲ ਪਿਆ ਖੇਤ ਦੇ ਵਿੱਚ, ਫਿਰ ਇਹਨੂੰ ਕੰਟਰੋਲ ਕਰਨਾ ਬਹੁਤ ਔਖਾ ਹੁੰਦਾ ਜੀ, ਫਿਰ ਇਹ ਕੱਢਣਾ ਹੀ ਪੈਂਦਾ ਵਾ ਇਹਨੂੰ, ਇਹ ਫਿਰ ਕਿਸੇ ਵੀ ਦਵਾਈ ਨਾਲ ਜਲਦੀ ਮਰਦਾ ਨਹੀਂਗਾ ਜੀ। ਛੋਟੀ ਸਟੇਜ ਦੇ ਵਿੱਚ ਇਹਦਾ ਇਲਾਜ ਹੈਗਾ ਜੀ।
ਜੀ ਮਿਹਰਬਾਨੀ ਜੀ ਤੁਹਾਡੀ।
ਠੀਕ ਹੈ ਵੀਰ ਜੀ, Thank.
Doctor ਸਾਹਿਬ, ਜਿਵੇਂ ਹੁਣ ਪਿੱਛੇ ਜੇਕਰ ਰੁਝਾਨ ਨਵਾਂ ਚੱਲਿਆ ਸੀਗਾ ਕਿ ਸਿੱਧੀ ਬਿਜਾਈ ਕੀਤੀ ਜਾਵੇ, ਉਹਦੇ ਨਾਲ ਪਾਣੀ ਦੀ ਬੱਚਤ ਵੀ ਹੁੰਦੀ ਆ, ਸਮੇਂ ਦੀ ਬੱਚਤ ਵੀ ਹੁੰਦੀ ਆ, ਲੇਬਰ ਵੀ ਬਚਦੀ ਹੈ, ਤਾਂ ਸਿੱਧੀ ਬਿਜਾਈ ਵਾਲੇ ਕਿਸਾਨ ਵੀ ਕਹਿੰਦੇ ਨੇ ਕਿ ਸਾਨੂੰ ਵੀ ਨਦੀਨਾਂ ਦਾ ਕਾਫੀ ਪ੍ਰਬੰਧਨ ਕਰਨਾ ਪੈਂਦਾ ਹੈ। ਕਿ ਜਿਹੜੇ ਕੱਦੂ ਵਾਲੇ ਝੋਨੇ ਦੇ ਵਿੱਚ ਨਦੀਨ ਹੁੰਦੇ ਨੇ, ਉਹੋ ਜਿਹੇ ਨਦੀਨ ਹੀ ਸਿੱਧੀ ਬਿਜਾਈ ਦੇ ਵਿੱਚ ਹੁੰਦੇ ਨੇ ਜਾਂ ਵੱਖਰੇ ਨੇ?
ਨਹੀਂ ਧਰਮਿੰਦਰ, ਤਕਰੀਬਨ ਹੁੰਦੇ ਉਹੀ ਨਦੀਨ ਆ, ਪਰ ਅਸਲ ਦੇ ਵਿੱਚ ਜਿਹੜਾ ਕੱਦੂ ਵਾਲਾ ਝੋਨਾ, ਉਹ 'ਚ ਫਾਰਮਰ ਦੀ ਇਹ ਪ੍ਰੈਕਟਿਸ ਹੁੰਦੀ ਹੈ ਵੀ ਪਹਿਲੇ ਪੰਦਰਾਂ ਕੁ ਦਿਨ ਵੀਹ ਦਿਨ ਉਹ ਪਾਣੀ ਖੜਾ ਕੇ ਰੱਖਦੇ ਆ, ਜਿਹਦੇ ਕਰਕੇ ਨਦੀਨ ਮੋਸਟਲੀ ਉੱਗਦੇ ਹੀ ਨਹੀਂ ਉਹਦੇ ਵਿੱਚ। ਜਿਵੇਂ ਆਪਾਂ ਸਟਾਰਟਿੰਗ ਦੇ ਵਿੱਚ ਦਵਾਈ ਪਾ ਲਈ ਤੇ ਬਾਅਦ ਚੋਂ ਪੰਦਰਾਂ ਵੀਹ ਦਿਨ ਪਾਣੀ ਖੜਾ ਕਰ ਲਿਆ, ਉਹ ਬਾਅਦ ਚੋਂ ਜਿਹੜੀ ਹੁੰਦੀ ਆ ਨਦੀਨ ਉੱਗਦਾ ਨਹੀਂ। ਜਿਹੜੀ ਸਿੱਧੀ ਬਿਜਾਈ ਹੁੰਦੀ ਆ, ਇਹਦੇ ਵਿੱਚ ਸਭ ਤੋਂ ਜ਼ਰੂਰੀ ਮਤਲਬ ਕਿ ਇਹ 'ਚ ਦੋ ਤਿੰਨ ਚੀਜ਼ਾਂ ਹੀ ਧਿਆਨ ਵਿੱਚ ਰੱਖਣ ਵਾਲੀਆਂ ਹੁੰਦੀਆਂ। ਇੱਕ ਤੇ ਬਿਜਾਈ ਤੁਹਾਡੀ ਸਹੀ ਹੋ ਗਈ, ਜਰਮੀਨੇਸ਼ਨ ਸਹੀ ਹੋ ਗਈ ਬੀਜ ਦੀ, ਦੂਜਾ ਜੇ ਤੁਸੀਂ ਨਦੀਨ ਕੰਟਰੋਲ ਕਰ ਲਏ, ਫਿਰ ਇਹ ਜਿਹੜੀ ਚੀਜ਼ ਹੈਗੀ ਹੈ ਕਾਮਯਾਬ ਹੈਗੀ ਆ।
ਤੇ ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਉਹਦੇ ਨਾਲੋਂ ਫਰਕ ਆ, ਉਹਦੇ ਨਾਲੋਂ ਥੋੜ੍ਹਾ ਜਿਹਾ ਧਿਆਨ ਆਪਾਂ ਨੂੰ ਜ਼ਿਆਦਾ ਦੇਣਾ ਪੈਂਦਾ। ਇਹਦੇ ਵਿੱਚ ਜਿਹੜੀ ਪਹਿਲੀ ਸਪਰੇਅ ਕਰਨੀ ਆ, ਉਹ ਬਿਲਕੁਲ ਬਿਜਾਈ ਦੇ ਤੁਰੰਤ ਬਾਅਦ, ਵੀ ਜਦੋਂ ਤੁਸੀਂ ਅੱਜ ਮੰਨ ਲਓ ਵੀ ਦੋ ਕਿੱਲੇ ਕਰ ਲਏ ਤੇ ਉਹ ਦੋ ਕਿੱਲਿਆਂ ਬਾਅਦ ਸ਼ਾਮ ਨੂੰ ਜਿਹੜੀ ਹੈਗੀ ਆਪਾਂ ਉਹਦੀ ਸਪਰੇਅ ਕਰਨੀ ਆ। ਦੋ ਤਰੀਕੇ ਦੇ ਨਾਲ ਆਪਾਂ ਸਿੱਧੀ ਬਿਜਾਈ ਕਰਦੇ ਹੁੰਦੇ ਆ। ਇੱਕ ਤੇ ਹੁੰਦੀ ਆ ਵੱਤਰ ਵਾਲੀ, ਜਿਵੇਂ ਖੇਤ ਨੂੰ ਪਾਣੀ ਲਾ ਕੇ ਜਿਵੇਂ ਕਣਕ ਬੀਜਦੇ ਆਪਾਂ ਵੱਤਰ ਦੇ ਵਿੱਚ, ਇੱਕ ਤੇ ਉਵੇਂ ਹੁੰਦੀ ਆ, ਤੇ ਇੱਕ ਹੁੰਦੀ ਆ ਵੀ ਜਿਹੜੀ ਸੁੱਕੀ ਦੇ ਵਿੱਚ ਬਿਲਕੁਲ ਬੀਜ ਕੇ ਉਸ ਤੋਂ ਬਾਅਦ ਪਾਣੀ ਲਾਉਂਦੇ ਆ।
ਜੀ।
ਇਹ ਦੋਵਾਂ ਦਾ ਫਰਕ ਹੈ। ਜੇ ਤੇ ਵੱਤਰ ਵਾਲੀ ਹੈਗੀ ਆ ਤੁਹਾਡੇ, ਵੈਸੇ ਆਪਣੇ ਪਟਿਆਲੇ ਜ਼ਿਲ੍ਹੇ 'ਚ ਇਹ ਪ੍ਰੈਕਟਿਸ ਬਹੁਤ ਘੱਟ ਆ ਵੱਤਰ ਵਾਲੀ, ਜਿੰਨੀ ਕੁ ਆਪਾਂ ਬੀਜਦੇ ਆ ਉਨੀ ਕੁ ਜਿਹੜੀ ਹੈਗੀ ਸੁੱਕੀ ਬੀਜ ਕੇ ਤੁਰੰਤ ਪਾਣੀ ਲਾਉਂਦੇ ਆ। ਉਹਦੇ ਵਿੱਚ ਇਦਾਂ ਹੁੰਦਾ ਜੇ ਤੇ ਵੱਤਰ ਵਾਲੀ ਆ ਉਦੋਂ ਫਿਰ ਤੁਰੰਤ ਸਪਰੇਅ ਕਰਨੀ ਆ ਨਾਲ ਦੀ ਨਾਲ, ਵੀ ਜੇ ਅੱਜ ਚਾਰ ਕਿੱਲੇ ਤੁਸੀਂ ਬੀਜ ਲਏ, ਸ਼ਾਮ ਨੂੰ ਉਹ ਚਾਰ ਕਿੱਲਿਆਂ ਦੀ ਸਪਰੇਅ ਕਰਨੀ ਆ। ਤੇ ਜਿਹੜੀ ਹੈਗੀ ਆ ਦੂਜੀ ਸੁੱਕੀ, ਉਹਦੇ ਵਿੱਚ ਜਿਵੇਂ ਤੁਸੀਂ ਅੱਜ ਪਾਣੀ ਲਾਤਾ ਤੇ ਦੋ ਜਾਂ ਤਿੰਨ ਦਿਨਾਂ ਬਾਅਦ ਉਹਦੇ ਪੈਣ ਪੈਰ ਸਹਾਰਾ ਹੋ ਜਾਂਦਾ, ਕਹਿਣ ਦਾ ਮਤਲਬ ਵੀ ਬੰਦਾ ਚੱਲਣ ਜੋਗਾ ਹੋ ਜਾਂਦਾ।
ਜੀ,
ਇੱਕ ਹੁੰਦੀ ਵੱਤਰ ਕੰਡੀਸ਼ਨ, ਇੱਕ ਹੁੰਦੀ ਪੈਰ ਚੱਲਣ ਵਾਲਾ, ਵੀ ਥੋੜੀ ਜਿਹੀ ਗਿੱਲਾ ਵੱਤਰ, ਉਸ ਸਟੇਜ ਦੇ ਵਿੱਚ ਸਪਰੇਅ ਕਰਨੀ ਹੈ ਜੀ। ਪਹਿਲੀ ਸਪਰੇਅ ਹੁੰਦੀ ਹੈ ਸਟੌਂਪ ਦੀ, ਪੈਂਡੀਮੈਥਰੀਨ ਆਮ ਤੌਰ ਤੇ ਕਹਿੰਦੇ ਆ ਉਹਨੂੰ ਸਟੌਂਪ, ਤੇ ਉਹ ਇੱਕ ਲੀਟਰ ਇੱਕ ਕਿੱਲੇ ਦੇ ਹਿਸਾਬ ਦੇ ਨਾਲ ਉਹ ਕਰਨੀ ਦੋ ਸੌ ਲੀਟਰ ਪਾਣੀ ਪਾ ਕੇ ਤੇ ਇਹ ਸਪਰੇਅ ਇਹਦੇ ਵਿੱਚ ਸਭ ਤੋਂ ਜ਼ਰੂਰੀ ਇੱਕ ਇਹ ਕਰਨਾ ਵੀ ਇਹਨੂੰ ਸ਼ਾਮ ਨੂੰ ਸਪਰੇਅ ਕਰਨੀ ਹੈ, ਇਹਨੂੰ ਦੁਪਹਿਰੇ ਦਿਨੇ ਬਿਲਕੁਲ ਨਹੀਂ ਕਰਨਾ, ਕਿਉਂਕਿ ਜੇ ਦਿਨੇ ਕੀਤੀ ਤੇ ਇਹ ਦਵਾਈ ਤਕਰੀਬਨ, ਕਿਉਂਕਿ ਉਦੋਂ ਜਦੋਂ ਬਿਜਾਈਆਂ ਕਰਦੇ ਆ ਗਰਮੀ ਬਹੁਤ ਹੁੰਦੀ ਆ ਤੇ ਉਹ ਹਵਾ ਦੇ ਨਾਲ ਹੀ ਨਹੀਂ, ਮਤਲਬ ਕਿ ਹਿਊਮਿਡਿਟੀ ਤੇ ਹੁੰਦੀ ਨਹੀਂ, ਉਹ ਸੁੱਕ ਜਾਂਦੀ ਆ, ਉਹ ਦਵਾਈ ਕੰਮ ਨਹੀਂ ਕਰਦੀ ਤੇ ਇਹ ਸ਼ਾਮ ਨੂੰ ਸਪਰੇਅ ਕਰਨੀ ਹੈ।
ਹੂੰ ਜੀ। ਜੀ।
ਜਿਹੜੀ ਇਹਦੀ ਤਹਿ ਬਣ ਗਈ ਇੱਕ ਵਾਰ, ਜੇ ਜ਼ਮੀਨ ਦੇ ਉੱਤੇ ਇੱਕ ਵਾਰ ਤਹਿ ਬਣ ਗਈ, ਲੇਅਰ ਬਣ ਗਈ, ਫਿਰ ਇਹਨੇ ਨਦੀਨ ਨਹੀਂ ਉੱਗਣ ਦੇਣੇ। ਤਕਰੀਬਨ ਇੱਕ ਇੱਕ ਮਹੀਨੇ ਤੱਕ ਜਿਹੜਾ ਹੁੰਦਾ ਹੈ ਵੀ ਇਹਦਾ ਦਵਾਈ ਅਸਰ ਰੱਖਦੀ ਹੈ, ਨਦੀਨ ਨਹੀਂ ਉੱਗਣ ਦਿੰਦੀ। ਤੇ ਜੇ ਉਸ ਤੋਂ ਬਾਅਦ ਫਿਰ ਜੇ ਉਹ ਜੇ ਨਦੀਨ ਹੋਣ, ਉਹ ਜੇ ਆਪਾਂ ਉਹਦੇ ਵਿੱਚ ਜੇ ਮੰਨ ਲਓ ਵੀ ਆਪਣੇ ਆਮ ਤੌਰ ਤੇ ਇਹ ਹੁੰਦਾ ਵੀ ਮਹੀਨੇ ਕੁ ਬਾਅਦ ਇਹਦੇ ਵਿੱਚ ਸਵਾਂਕ ਜਾਂ ਸਵਾਂਕੀ ਹੋ ਜਾਂਦੀ ਆ, ਤੇ ਉਹਦੇ ਲਈ ਨੋਮਨੀ ਗੋਲਡ ਜਿਹੜੀ ਹੈਗੀ ਆ ਉਹ ਸੌ ਐਮ ਐਲ ਸਫੀਸ਼ੀਐਂਟ ਹੁੰਦੀ ਆ ਜੀ। ਉਹ ਤਕਰੀਬਨ ਤੁਸੀਂ ਇਹ ਲਾ ਲਓ ਵੀ ਪੱਚੀ ਕੁ ਦਿਨਾਂ ਬਾਅਦ ਆਪਾਂ ਸਪਰੇਅ ਕਰ ਸਕਦੇ ਹਾਂ ਉਹਦੀ, ਜ਼ਿਆਦਾ ਵੱਡਾ ਨਹੀਂ ਕਰਨਾ ਨਦੀਨ ਉਹਦੇ ਲਈ, ਤੇ ਉਹ ਕਰਨੀ ਆ। ਜੇਕਰ ਮੱਕੜਾ ਮਧਾਣਾ ਹੋ ਗਿਆ ਜਾਂ ਜਿਹੜੇ ਇੱਕ ਕਿਸਾਨ ਵੀਰ ਦਾ ਆਇਆ ਸੀਗਾ ਵੀ ਚੀਨੀ ਘਾਹ ਜਾਂ ਘੋੜਾ ਘਾਹ ਜਿਹਨੂੰ ਕਹਿ ਦਿੰਦੇ ਆ, ਚੀਨੀ ਘਾਹ ਜਾਂ ਘੋੜਾ ਘਾਹ, ਉਹ ਹੋ ਜਾਂਦਾ ਆ, ਉਹਦੇ ਲਈ ਰਾਈਸ ਸਟਾਰ ਜਿਹੜੀ ਹੈਗੀ ਚਾਰ ਸੌ ਐਮ ਐਲ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ। ਤੇ ਜੇਕਰ ਚੌੜੇ ਪੱਤੇ ਵਾਲੇ ਵੀ ਢੀਲਾ ਹੋ ਗਿਆ ਉਹਦੇ ਵਿੱਚ, ਫਿਰ ਉਹਦੇ ਵਿੱਚ ਜਿਹੜੀ ਮੈਂ ਚੌੜੇ ਪੱਤੇ ਵਾਲੀਆਂ ਦੱਸੀਆਂ ਸੀ ਐਲ ਗ੍ਰਿਪ, ਐਲ ਮਿਕਸ ਜਾਂ ਸਨਰਾਈਜ਼ ਜਿਹੜੀ ਹੈਗੀ ਆ, ਇਹ ਜਿਹੜੀ ਹੈਗੀ ਆਪਾਂ ਇਹਦੇ ਵਿੱਚੋਂ ਕੋਈ ਵੀ ਇੱਕ ਸਪ- ਦਵਾਈ ਦੀ ਜਿਹੜੀ ਹੈਗੀ ਸਪਰੇਅ ਕਰ ਸਕਦੇ ਆ। ਤੇ ਇਹਦੇ ਲਈ ਇਹੀ ਆ ਵੀ ਪਾਣੀ ਖੇਤ 'ਚ ਨਾ ਹੋਵੇ ਜਦੋਂ ਆਪਾਂ ਸਪਰੇਅ ਕਰਨੀ ਆ, ਤੇ ਉਸ ਤੋਂ ਬਾਅਦ ਵੱਤਰ ਹੋਵੇ ਵੀ ਗਿੱਲ ਹੋਵੇ ਤੇ ਪਾਣੀ ਜਿਹੜਾ ਹੈਗਾ ਵਾ ਨਾ ਹੋਵੇ ਖੇਤ 'ਚ ਖੜਾ, ਫਿਰ ਆਪਾਂ ਸਪਰੇਅ ਕਰਨੀ ਆ ਸ਼ਾਮ ਨੂੰ, ਤੇ ਦੋ ਜਾਂ ਤਿੰਨ ਦਿਨਾਂ ਬਾਅਦ ਪਾਣੀ ਲਾਉਣਾ। ਤੇ ਪਾਣੀ ਜਿਹੜਾ ਪਹਿਲਾਂ ਵੀ ਲਾਉਣਾ, ਜਿਹੜਾ ਨਦੀਨ ਦੀ ਸਪਰੇਅ ਕਰਨ ਤੋਂ ਬਾਅਦ ਪਾਣੀ ਲਾਉਣਾ, ਉਹ ਵੀ ਬਿਲਕੁਲ ਪਤਲਾ ਲਾਉਣਾ, ਵੀ ਤਾਂ ਜੋ ਖੇਤ ਦੇ ਵਿੱਚ ਜ਼ਿਆਦਾ ਨਾ ਹੋਵੇ, ਕਿਉਂਕਿ ਜੇਕਰ ਜ਼ਿਆਦਾ ਭਰ ਕੇ ਪਾਣੀ ਲਾ ਦਾਂਗੇ ਫਿਰ ਇਹ ਜਿਹੜੀਆਂ ਹੈਗੀਆਂ ਕਈ ਵਾਰ ਇਹ ਵੀ ਝੋਨੇ ਨੂੰ ਝਟਕਾ ਮਾਰ ਦਿੰਦੀਆਂ। ਫਿਰ ਜ਼ਿਮੀਂਦਾਰ ਕਹਿੰਦੇ ਵੀ ਸਾਡੇ ਝੋਨੇ 'ਚ ਥੋੜ੍ਹਾ ਪਲੱਤਣ ਆ ਗਈ, ਪੀਲਾਪਨ ਪੈ ਗਿਆ। ਉਹ ਥੋੜ੍ਹਾ ਤਾਂ ਹੁੰਦਾ ਵੀ ਜੇਕਰ ਆਪਾਂ ਨਦੀਨਾਂ ਤੋਂ ਬਾਅਦ, ਨਦੀਨਾਂ ਦੀ ਸਪਰੇਅ ਕਰਨ ਤੋਂ ਬਾਅਦ ਪਾਣੀ ਭਰ ਕੇ ਲਾ ਦਿੱਤਾ ਜੀ, ਥੋੜ੍ਹਾ ਜਿਹਾ ਹਲਕਾ ਪਾਣੀ ਲਾਓ ਅਤੇ ਉਹਦੇ ਨਾਲ ਜਿਹੜੀ ਹੈਗੀ ਆ ਅਤੇ ਇੱਕ ਸਹੀ ਸਟੇਜ 'ਤੇ ਸਪਰੇਅ ਕਰਤੀ, ਵੀਹ ਕੁ ਦਿਨ ਪੱਚੀ ਦਿਨਾਂ 'ਚ ਉਹ ਆ ਜਾਂਦੀ ਆ।
ਜੀ
ਲੇਟ ਨਾ ਕਰਿਓ, ਨਹੀਂ ਤਾਂ ਫਿਰ ਇਹ ਨਦੀਨ ਕੰਟਰੋਲ ਨਹੀਂ ਹੁੰਦੇ। ਅਤੇ ਇਹ ਸਭ ਤੋਂ ਸਿੱਧੀ ਬਿਜਾਈ ਦੇ ਵਿੱਚ ਇਹ ਦੋ ਸਪਰੇਆਂ ਹੀ ਹੈਗੀਆਂ ਜਿਹੜੀਆਂ ਮਤਲਬ ਕਿ ਫਸਟ ਸਪਰੇਅ ਜਿਹਨੇ ਫਸਟ ਕਰ ਲਈ ਉਹਨੂੰ ਕਈ ਵਾਰ ਦੂਜੀ ਬਾਅਦ ਚੋਂ ਕਰਨ ਦੀ ਲੋੜ ਹੀ ਨਹੀਂ ਪੈਂਦੀ ਜੀ, ਜੇ ਫਸਟ ਸਹੀ ਹੋ ਗਈ ਨੋਮਨੀ ਜਿਹੜੀ ਆਪਾਂ ਰਿਸਟੌਂਪ ਦੀ ਕਹਿੰਦੇ ਸੀਗੇ ਪੈਂਡੀਮੈਥਲਿਨ।
ਜੀ
ਅਤੇ ਨਹੀਂ ਤਾਂ ਫਿਰ ਜਿਹੋ ਜਿਹੇ ਨਦੀਨ ਹੋਣ ਉਹ ਜੀ ਆਪਾਂ ਜਿਹੜੀ ਹੈਗੀ ਆ ਖੇਤੀਬਾੜੀ ਮਹਿਕਮੇ ਨਾਲ ਜਾਂ ਯੂਨੀਵਰਸਿਟੀ ਨਾਲ ਸੰਪਰਕ ਰੱਖੋ ਅਤੇ ਉਹ ਜਿਹੜੀ ਹੈਗੀ ਆ ਉਹ ਜੀ ਆਪਾਂ ਸਪਰੇਅ ਕਰ ਸਕਦੇ ਹਾਂ ਅਤੇ ਆਪਣੇ ਕੰਟਰੋਲ ਹੋ ਜਾਂਦੇ ਜੀ ਨਦੀਨ।
ਜੀ। ਅਤੇ ਡਾਕਟਰ ਸਾਹਿਬ, ਜਿਸ ਤਰ੍ਹਾਂ ਦੇ ਨਾਲ ਤੁਸੀਂ ਸ਼ੁਰੂਆਤ ਦੇ ਵਿੱਚ ਮੱਕੀ ਦਾ ਜ਼ਿਕਰ ਵੀ ਕੀਤਾ ਸੀਗਾ ਕਿ ਜਿਹੜੀ ਸਾਉਣੀ ਦੀ ਮੱਕੀ ਹੈ ਉਹਦੇ ਵਿੱਚ ਵੀ ਕਈ ਤਰ੍ਹਾਂ ਦੇ ਨਦੀਨ ਵਗੈਰਾ ਉੱਗ ਆਉਂਦੇ ਨੇ, ਉਹਨਾਂ ਦੇ ਪ੍ਰਬੰਧਨ ਬਾਰੇ ਵੀ ਸਾਨੂੰ ਸੰਖੇਪ ਦੇ ਵਿੱਚ ਜ਼ਰੂਰ ਦੱਸਿਓ ਤਾਂ ਜੋ ਕਿਸਾਨ ਵੀਰ ਜਿਹੜੇ ਫਸਲੀ ਵਿਭਿੰਨਤਾ ਨੂੰ ਅਪਣਾਉਂਦੇ ਨੇ, ਕਣਕ ਝੋਨੇ ਦੇ ਚੱਕਰ ਚੋਂ ਨਿਕਲ ਕੇ ਹੋਰ ਜਿਹੜੀਆਂ ਫਸਲਾਂ ਬੀਜਦੇ ਨੇ ਉਹਦੇ ਵਿੱਚ ਖਾਸ ਤੌਰ ਦੇ ਉੱਤੇ ਮੱਕੀ ਹੈ, ਤਾਂ ਉਹ ਮੱਕੀ ਦੇ ਕਿਹੜੇ ਨਦੀਨ ਨੇ, ਉਹਨਾਂ ਦੀ ਰੋਕਥਾਮ ਕਿਵੇਂ ਹੈ ਜੀ?
ਮੱਕੀ ਜਿਹੜੀ ਹੈਗੀ ਆ ਜੀ ਧਰਮਿੰਦਰ ਜੀ, ਜਿਵੇਂ ਆਪਾਂ ਗੱਲ ਕਰ ਰਹੇ ਸੀ ਵੀ ਕੁਛ ਕੁ ਰਕਬੇ ਦੇ ਵਿੱਚ ਜਿਵੇਂ ਕੁਛ ਵੈਜੀਟੇਬਲ ਬੈਲਟ ਆ ਜਾਂ ਫਿਰ ਕੁਛ ਰਾਜਪੁਰਾ ਜਾਂ ਘਨੌਰ ਦੀ ਬੈਲਟ ਹੈ ਜਿੱਥੇ ਪਾਣੀ ਥੋੜ੍ਹਾ ਜਿਹਾ ਘੱਟ ਹੁੰਦਾ ਆ, ਕਿਸਾਨ ਵੀਰ ਕੋਲ ਝੋਨੇ ਜੋਗਾ ਪਾਣੀ ਨਹੀਂ ਹੁੰਦਾ, ਅਤੇ ਉਹ ਕਿਸਾਨ ਵੀਰ ਜਿਹੜੇ ਹੈਗੇ ਆ ਉੱਥੇ ਮੱਕੀ ਦੀ ਕਾਸ਼ਤ ਕਰਦੇ ਆ। ਅਤੇ ਇੱਥੇ ਵੀ ਆਪਣੇ ਕਿਉਂਕਿ ਮੇਰੇ ਕੋਲ ਬਲੋਕ ਭੁੰਡੜੀ ਆ ਅਤੇ ਸਾਡੇ ਵੀ ਇੱਧਰ ਆ ਜਿਵੇਂ ਆ ਸਨੌਰ ਦੇ ਨਾਲ ਨਾਲ ਦੀ ਜਿਹੜੀ ਫਤਿਹਪੁਰ ਰਾਜਪੂਤਾਂ ਜਾਂ ਇੱਧਰਲੀ ਬੈਲਟ ਆ, ਇੱਥੇ ਕਿਸਾਨ ਵੀਰ ਕੁਛ ਕਿਸਾਨ ਵੀਰਾਂ ਨੂੰ ਅਸੀਂ ਇਸ ਵਾਰ ਉਤਸ਼ਾਹਤ ਕਰਕੇ ਵੀ ਉਹਨਾਂ ਨੂੰ ਝੋਨੇ ਦੇ ਥਾਂ ਦੇ ਉੱਤੇ ਉਹ ਬਦਲ ਦੇ ਵਿੱਚ ਜਿਹੜੀ ਹੈਗੀ ਆ ਮੱਕੀ ਇਸ ਵਾਰ ਕਾਸ਼ਤ ਕਰਵਾਈ ਆ। ਅਤੇ ਮੱਕੀ ਦੇ ਵਿੱਚ ਜਿਹੜੀ ਹੁੰਦੀ ਆ ਦੋ ਕੁ ਨਦੀਨ ਮੇਨ ਆਉਂਦੇ ਹੁੰਦੇ ਆ ਇਹਦੇ ਵਿੱਚ। ਪਹਿਲਾਂ ਤਾਂ ਇਹਦੇ ਵਿੱਚ ਆ ਜਾਂਦਾ ਹੁੰਦਾ ਵੀ ਜਿਹੜੀ ਆਪਾਂ ਸਟਾਰਟਿੰਗ ਦੇ ਵਿੱਚ ਇਹਦੀ ਕਰਨੀ ਆ ਸਪਰੇਅ ਕਰਨੀ ਆ ਜੀ ਜਿਹੜੀ ਉਹ ਹੈਗਾ, ਇਹਦੇ ਵਿੱਚ ਵੀ ਉੱਦਾਂ ਹੀ ਘਾਹ ਵਾਲੇ ਅਤੇ ਦੂਜੇ ਚੌੜੇ ਪੱਤੇ ਵਾਲੇ ਦੋ ਤਰੀਕੇ ਦੇ ਨਦੀਨ ਹੋਣਗੇ। ਅਤੇ ਕਿਉਂਕਿ ਸਾਉਣੀ ਦੇ ਹੈਗੇ ਆ ਤਕਰੀਬਨ ਉੱਦਾਂ ਜੀ ਜਿਵੇਂ ਸਵਾਂਕ ਸਵਾਂਕੀ ਉੱਚ ਹੋਊਗੀ ਝੋਨੇ 'ਚ, ਉਵੇਂ ਕਈ ਵਾਰ ਕਣਕ 'ਚ ਹੋ ਜਾਂਦੀ, ਇਹਦੇ ਵਿੱਚ ਹੋ ਜਾਂਦੀ ਮੱਕੀ 'ਚ, ਅਤੇ ਕਈ ਵਾਰ ਉਹਦੇ ਵਿੱਚ ਤਾਂਦਲਾ ਤੂੰਦਲਾ ਚੌੜੇ ਪੱਤੇ ਵਾਲਿਆਂ ਦੇ ਵਿੱਚ ਜਾਂ ਇਟਸਿਟ ਜਿਹੜੀ ਹੈਗੀ ਆ ਆਮ ਤੌਰ 'ਤੇ ਹੋ ਜਾਂਦੀ ਆ। ਅਤੇ ਇਹਦੇ ਲਈ ਕਿਸਾਨ ਵੀਰਾਂ ਨੂੰ ਇਹ ਸਿਫਾਰਿਸ਼ ਕੀਤੀ ਜਾਂਦੀ ਵੀ ਜਦੋਂ ਤੁਸੀਂ ਮੱਕੀ ਬੀਜ ਦਿੱਤੀ ਅਤੇ ਤਕਰੀਬਨ ਮੱਕੀ ਬੀਜਣ ਤੋਂ ਹਫ਼ਤੇ ਕੁ ਦੇ ਵਿੱਚ ਵਿੱਚ, ਕਿਉਂਕਿ ਮੱਕੀ ਵੀ ਆਪਾਂ ਵੱਤਰ ਦੇ ਹਿਸਾਬ ਨਾਲ ਬੀਜਦੇ ਹੁੰਦੇ ਹਾਂ, ਅਤੇ ਜਾਂ ਤਾਂ ਤੁਰੰਤ ਸਪਰੇਅ ਕਰਨ ਇੱਕ ਅੱਧੇ ਦਿਨ 'ਚ ਜਾਂ ਵੱਧ ਤੋਂ ਵੱਧ ਜਿਹੜਾ ਹੈਗਾ ਡਿਲੇ ਵੀ ਕਰਨਾ ਉਹ ਇੱਕ ਹਫ਼ਤੇ ਦੇ ਵਿੱਚ ਵਿੱਚ ਐਟਰਾਜ਼ੀਨ ਦੀ ਸਪਰੇਅ ਕਰਨੀ ਹੁੰਦੀ ਆ। ਅਤੇ ਉਹ ਐਟਰਾਜ਼ੀਨ ਜਿਹੜੀ ਹੈਗੀ ਆ ਜੇ ਤਾਂ ਹਲਕੀਆਂ ਜ਼ਮੀਨਾਂ ਜਿਵੇਂ ਥੋੜ੍ਹੀਆਂ ਜਿਹੀਆਂ ਰੇਤਲੀ ਦੇ ਵਿੱਚ ਹੋ ਜਾਂਦੀਆਂ ਉਹਨਾਂ ਦੇ ਲਈ ਪੰਜ ਸੌ ਗ੍ਰਾਮ ਹੁੰਦੀ ਆ, ਅਤੇ ਜਿਹੜੀ ਥੋੜ੍ਹੀਆਂ ਜਿਹੀਆਂ ਭਾਰੀਆਂ ਜ਼ਮੀਨਾਂ ਹੈਗੀਆਂ, ਦਰਮਿਆਨੀਆਂ ਅਤੇ ਭਾਰੀਆਂ ਜ਼ਮੀਨਾਂ, ਡਾਕਰ ਜ਼ਮੀਨਾਂ ਜਿਨ੍ਹਾਂ ਨੂੰ ਕਹਿ ਦਿੰਦੇ ਹਾਂ, ਉਹਨਾਂ ਦੇ ਵਿੱਚ ਅੱਠ ਸੌ ਗ੍ਰਾਮ ਦੇ ਵਿੱਚ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਜਿਹੜੀ ਹੈਗੀ ਸਪਰੇਅ ਕਰਨੀ ਆ। ਅਤੇ ਉਹ ਹੀ ਕੱਟ ਵਾਲੀ ਨੋਜ਼ਲ, ਦੋ ਸੌ ਲੀਟਰ ਪਾਣੀ ਜਿਹੜਾ ਲਾਉਣਾ, ਸ਼ਾਮ ਦੇ ਟਾਈਮ ਇਹਦੀ ਸਪਰੇਅ ਕਰਨੀ ਹੈ ਜੀ। ਅਤੇ ਵੈਸੇ ਤਾਂ ਆਮ ਤੌਰ 'ਤੇ ਜਿਹੜੇ ਕਿਸਾਨ ਵੀਰ ਸਟੋਂਪ ਦੀ ਜਾਂ ਐਟਰਾਜ਼ੀਨ ਦੀ ਕਰਦੇ ਆ ਉਹ ਪੁੱਠੇ ਪੈਰ ਕਰਦੇ ਹੁੰਦੇ ਆ ਵੀ ਆਪਣੇ ਪੈਰ ਵੀ ਨਾ ਖੇਤ ਦੇ ਵਿੱਚ ਲੱਗਣ, ਕਿਉਂਕਿ ਜੇ ਅੱਗੇ ਨੂੰ ਕਰਾਂਗੇ ਉਹ ਜਿੱਥੇ ਜਿੱਥੇ ਆਪਣੇ ਪੈਰ ਲੱਗੀ ਜਾਣਗੇ ਉਨੀ ਉਨੀ ਥਾਂ ਦੇ ਉੱਤੇ ਤੈਅ ਨਹੀਂ ਬਣਦੀ, ਲੇਅਰ ਟੁੱਟ ਜਾਂਦੀ ਆ, ਉਨੀ ਥਾਂ ਤੋਂ ਨਦੀਨ ਦੀ ਜਰਮੀਨੇਸ਼ਨ ਹੋ ਜੂਗੀ।
ਹੂੰ ਹੂੰ
ਅਤੇ ਇਹ ਕਈ ਕਿਸਾਨ ਵੀਰ ਜਾਂ ਟੇਢੀ ਹੋ ਕੇ ਵੀ ਨੋਜ਼ਲ ਨੂੰ ਸਾਈਡ ਦੇ ਉੱਤੇ ਰੱਖ ਕੇ ਕਰਨਗੇ ਸਪਰੇਅ, ਜਾਂ ਫਿਰ ਜਿਹੜੀ ਹੈਗੀ ਆ ਪੁੱਠੇ ਪੈਰ ਪਿਛਲੇ ਪਾਸੇ ਨੂੰ ਜਿਹੜੀ ਹੈਗੀ ਆ ਤੁਰ ਕੇ ਅਤੇ ਉਹ ਸਪਰੇਅ ਕਰਦੇ ਆ।
ਹੂੰ
ਉਹਦੇ ਨਾਲ ਇਹ ਆ ਵੀ ਇੱਕ ਵਾਰ ਪੂਰੀ ਉਹਦੇ ਉੱਤੇ ਲੇਅਰ ਬਣ ਜੂਗੀ, ਜਿਹਦੇ ਨਾਲ ਸਿਰਫ ਜਿਹੜੀ ਹੈਗੀ ਆ ਮੱਕੀ ਹੀ ਜਰਮੀਨੇਟ ਕਰੂਗੀ, ਉਹਦੇ ਵਿੱਚ ਬਾਕੀ ਕੋਈ ਨਦੀਨ ਨਹੀਂ ਹੁੰਦਾ।
ਹੂੰ ਹੂੰ
ਇਹ ਸਭ ਤੋਂ ਜ਼ਰੂਰੀ ਹੈ। ਜੇਕਰ ਫਿਰ ਵੀ ਕਈ ਵਾਰ ਐਂ ਹੁੰਦਾ ਵੀ ਉਹਦੇ ਵਿੱਚ ਜਰਮੀ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਪੁੱਠੇ ਪੈਰ ਨਹੀਂ ਕੀਤੀ ਜਾਂ ਲੇਅਰ ਨਹੀਂ ਬਣੀ, ਜਾਂ ਫਿਰ ਕਈ ਵਾਰ ਮੀਂਹ ਜ਼ਿਆਦਾ ਪੈ ਗਏ, ਉਸ ਤੋਂ ਬਾਅਦ ਮਹੀਨੇ ਕੁ ਬਾਅਦ ਹੋ ਗਏ ਤਾਂ ਸਪਰੇਅ ਹੋ ਗਏ, ਫਿਰ ਲੋਡੀਸ ਇੱਕ ਨਾਂ ਦੀ ਦਵਾਈ ਆਉਂਦੀ ਹੈ, ਹੈ ਤੇ ਮਹਿੰਗੀ ਆ ਉਹ, ਅਤੇ ਪਰ ਇਹ ਆ ਵੀ ਉਹ ਇੱਕ ਸੌ ਪੰਜ ਐਮ ਐਲ ਪ੍ਰਤੀ ਏਕੜ ਦੇ ਹਿਸਾਬ ਨਾਲ ਪੈਂਦੀ ਆ, ਪਰ ਉਹ ਤਕਰੀਬਨ ਮੱਕੀ ਨੂੰ ਛੱਡ ਕੇ ਜਿੰਨੇ ਉਹਦੇ ਵਿੱਚ ਬਾਕੀ ਨਦੀਨ ਆ, ਕਿਉਂਕਿ ਉਸ ਟਾਈਮ ਦੇ ਉੱਤੇ ਜ਼ਿਆਦਾਤਰ ਇਟਸਿਟ ਜਾਂ ਤਾਂਦਲਾ ਤੂੰਦਲਾ ਇਹ ਹੋ ਜਾਂਦੇ ਆ, ਅਤੇ ਉਹਨਾਂ ਨੂੰ ਸਾਰਿਆਂ ਨੂੰ ਕੰਟਰੋਲ ਕਰ ਲੈਂਦੀ ਆ ਜੀ ਉਹ।
ਹੂੰ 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 ਜੀ।
ਅਤੇ ਮੱਕੀ ਦੇ ਵਿੱਚ ਇੱਕ ਹੋ ਜਾਂਦੇ ਹੁੰਦੇ ਆ ਵੀ ਜਿਵੇਂ ਕੋਈ ਚੌੜੇ ਪੱਤੇ ਵਾਲੇ ਜਿਹੜੇ ਹੈਗੇ ਆ, ਅਤੇ ਜੇ ਤੇ ਜੇ ਤੇ ਤੁਸੀਂ ਆਹ ਕਰ ਲਈ ਲੋਡੀਸ ਕਰ ਲਈ, ਜਾਂ ਫਿਰ ਕੁਛ ਸਸਤੀਆਂ ਦੀ ਵੀ ਆ ਜਾਂਦੀ, ਜਿਵੇਂ ਆਮ ਤੌਰ 'ਤੇ ਕਿਸਾਨ ਵੀ ਨਾ two four D amine salt ਕਰਦੇ ਹੁੰਦੇ ਆ, ਝੋਨੇ ਦੇ ਵਿੱਚ ਵੀ ਕਣਕ ਦੇ ਵਿੱਚ ਵੀ ਕਰ ਲੈਂਦੇ ਉਹਨੂੰ, ਅਤੇ ਉਹਦੇ ਨਾਲ ਕੋਈ ਇੱਟ ਸਿੱਟ ਹੋ ਗਈ ਜਾਂ ਫਿਰ ਗੰਢ ਵਾਲੇ ਡਿੱਲੇ ਹੋ ਗਏ, ਉਹ ਕੰਟਰੋਲ ਹੋ ਜਾਂਦੇ।
ਹੂੰ ਹੂੰ ਹੂੰ
ਉਹ ਚਾਰ ਸੌ M L two four D amine salt ਅਤੇ ਇੱਕ ਏਕੜ ਦੇ ਵਿੱਚ ਜਿਹੜੀ ਹੈਗੀ ਆ ਡੇਢ ਸੌ ਲੀਟਰ ਪਾਣੀ ਦੇ ਵਿੱਚ ਰਲਾ ਕੇ ਅਤੇ ਉਹ ਸਪਰੇਅ ਕਰਨੇ।
ਜੀ
ਉਹ ਤਕਰੀਬਨ ਸਟੇਜ ਆਉਂਦੀ ਹੈ ਜੀ ਵੀਹ ਕੁ ਦਿਨ ਪੱਚੀ ਦਿਨ ਦੀ, ਪੱਚੀ ਕੁ ਦਿਨਾਂ ਬਾਅਦ ਜਾਂ ਜਦੋਂ ਮਹੀਨਾ ਡੇਢ ਨਿਕਲ ਗਿਆ, ਫਿਰ ਥੋੜ੍ਹੀ ਜਿਹੀ ਮੱਕੀ ਵੱਡੀ ਹੋ ਜਾਂਦੀ ਹੈ, ਫਿਰ ਉਹ ਥੱਲੇ ਨਦੀਨ ਨਹੀਂ ਹੋਣ ਦਿੰਦੀ।
ਹੂੰ ਹੂੰ
ਅਤੇ ਵੀਹ ਪੱਚੀ ਦਿਨਾਂ ਦੇ ਉੱਤੇ ਜੇਕਰ ਆਪਾਂ ਇੱਕ ਸਪਰੇਅ ਕਰ ਦਾਂਗੇ ਇਹਦੀ, ਅਤੇ ਜੇ ਤਾਂ ਚੌੜੇ ਪੱਤੇ ਵਾਲੇ ਹੈਗੇ ਆ ਇਹੀ ਹੋਣਗੇ ਜੋ ਉਹ two four D amine salt ਕਰ ਸਕਦੇ ਹਾਂ ਜੀ ਆਪਾਂ, ਉਹਦੇ ਨਾਲ ਜਿਹੜੇ ਮੱਕੀ ਦੇ ਜਿਹੜੇ ਹੈਗੇ ਨਦੀਨ ਜੀ ਇਹ ਕੰਟਰੋਲ ਹੋ ਜਾਂਦੇ ਆ ਸਰ।
ਹੂੰ ਜੀ ਜੀ ਬਿਲਕੁਲ ਡਾਕਟਰ ਸਾਹਿਬ, ਤੁਸੀਂ ਕਿਸਾਨ ਵੀਰਾਂ ਨੂੰ ਬੜੇ ਸੰਖੇਪ ਦੇ ਵਿੱਚ ਤੇ ਬੜੇ ਸੌਖੇ ਸ਼ਬਦਾਂ ਦੇ ਵਿੱਚ ਦੱਸਿਆ ਹੈ ਕਿ ਸਾਉਣੀ ਦੀਆਂ ਫਸਲਾਂ ਦੇ ਵਿੱਚ ਆਪਾਂ ਨਦੀਨਾਂ ਦੀ ਰੋਕਥਾਮ ਕਿਵੇਂ ਕਰਨੀ ਹੈ। ਕਿਸਾਨ ਵੀਰੋ, ਤੁਹਾਨੂੰ ਵੀ ਜੇਕਰ ਲੱਗਦਾ ਹੁੰਦਾ ਹੈ ਕਿ ਜਿਹੜੀ ਸਥਿਤੀ ਹੈ ਉਹ ਕਾਬੂ ਦੇ ਵਿੱਚ ਨਹੀਂ ਰਹੀ, ਤੁਸੀਂ ਪਹਿਲਾਂ ਨਦੀਨਾਂ ਦਾ ਪ੍ਰਬੰਧਨ ਨਹੀਂ ਕੀਤਾ ਤੇ ਹੁਣ ਸਮਾਂ ਉਹ ਆ ਗਿਆ ਹੈ ਕਿ ਮੁਸ਼ਕਲ ਪੈਦਾ ਹੋ ਗਈ ਹੈ, ਕੋਈ ਤੁਹਾਡੇ ਨਦੀਨ ਦੇ ਉੱਤੇ ਦਵਾਈ ਅਸਰ ਨਹੀਂ ਕਰ ਰਹੀ, ਤਾਂ ਤੁਸੀਂ ਨਜ਼ਦੀਕੀ ਫਾਰਮ ਸਲਾਹ ਕੇਂਦਰ ਦੇ ਵਿੱਚ ਜ਼ਰੂਰ ਜਾਇਆ ਕਰੋ, ਕ੍ਰਿਸ਼ੀ ਵਿਗਿਆਨ ਕੇਂਦਰ ਦੇ ਵਿੱਚ ਜਾਇਆ ਕਰੋ, ਜਿਹੜੇ ਖੇਤੀਬਾੜੀ ਵਿਭਾਗ ਦੇ ਦਫ਼ਤਰ ਨੇ ਉਹਨਾਂ ਦੇ ਵਿੱਚ ਵੀ ਇੱਕ ਗੇੜਾ ਮਾਰ ਆਇਆ ਕਰੋ, ਕਿਉਂਕਿ ਉੱਥੇ ਜਿਹੜੇ ਮਾਹਰ ਬੈਠੇ ਨੇ, ਡਾਕਟਰ ਸਾਹਿਬ ਬੈਠੇ ਨੇ, ਖੇਤੀਬਾੜੀ ਵਿਕਾਸ ਅਫਸਰ ਬੈਠੇ ਨੇ, ਖੇਤੀਬਾੜੀ ਵਿਸਥਾਰ ਅਫਸਰ ਬੈਠੇ ਨੇ, ਉਹ ਤੁਹਾਨੂੰ ਜ਼ਰੂਰ ਕੋਈ ਨਾ ਕੋਈ ਸਲਾਹ ਦੇਣਗੇ, ਕਿਉਂਕਿ ਤੁਹਾਡੀ ਸਹਾਇਤਾ ਵਾਸਤੇ ਹੀ ਬੈਠੇ ਨੇ। ਤੇ ਆਪਣੀ ਨਿਰਭਰਤਾ ਫਸਲਾਂ ਦੇ ਉੱਤੇ ਆ, ਫਸਲ ਆਏਗੀ ਤਾਂ ਘਰ ਦੇ ਵਿੱਚ ਖੁਸ਼ੀਆਂ ਆਉਣਗੀਆਂ, ਚਾਰ ਪੈਸੇ ਆਉਣਗੇ, ਉਹਦੇ ਨਾਲ ਅੱਗੇ ਜਿਹੜੇ ਰੁਜ਼ਗਾਰ ਆ ਉਹ ਚੱਲਣੇ ਨੇ, ਘਰ ਦਾ ਗੁਜ਼ਾਰਾ ਚੱਲਣਾ। ਇਸ ਕਰਕੇ ਪ੍ਰਬੰਧਨ ਬੜਾ ਜ਼ਰੂਰੀ ਹੈ। ਤੇ ਕਹਿੰਦੇ ਹੁੰਦੇ ਨੇ ਕਿ ਇਲਾਜ ਨਾਲੋਂ ਪਰਹੇਜ਼ ਚੰਗਾ ਹੁੰਦਾ। ਜੇਕਰ ਆਪਾਂ ਡਾਕਟਰ ਸਾਹਿਬ ਦੇ ਮੁਤਾਬਕ ਸ਼ੁਰੂਆਤ ਦੇ ਵਿੱਚ ਇਹਨਾਂ ਨਦੀਨਾਂ ਦੇ ਉੱਤੇ ਕੰਟਰੋਲ ਕਰਨਾ ਸਿੱਖ ਲਿਆ ਤਾਂ ਬਾਅਦ ਦੇ ਵਿੱਚ ਮਹਿੰਗੀਆਂ ਸਪਰੇਆਂ ਕਰਨ ਦੀ ਜ਼ਰੂਰਤ ਬਿਲਕੁਲ ਨਹੀਂ ਪੈਂਦੀ। ਡਾਕਟਰ ਸਾਹਿਬ, ਤੁਸੀਂ ਸਾਡੇ ਸਟੂਡੀਓ ਦੇ ਵਿੱਚ ਆਏ, ਕਿਸਾਨ ਵੀਰਾਂ ਨੂੰ ਲਾਹੇਵੰਦ ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
Thank you ਜੀ, ਧੰਨਵਾਦ ਜੀ ਬਹੁਤ।
ਸੋ ਕਿਸਾਨ ਵੀਰੋ, ਇਹ ਸਨ ਸਾਡੇ ਨਾਲ ਡਾਕਟਰ ਵਿਮਲਪ੍ਰੀਤ ਸਿੰਘ, ਜੋ ਖੇਤੀਬਾੜੀ ਵਿਕਾਸ ਅਫਸਰ ਨੇ, ਤੇ ਇਹਨਾਂ ਨੇ ਤੁਹਾਨੂੰ ਦੱਸ ਦਿੱਤਾ ਹੈ ਕਿ ਤੁਸੀਂ ਸਾਉਣੀ ਦੀਆਂ ਫਸਲਾਂ ਦੇ ਵਿੱਚ ਨਦੀਨਾਂ ਦੀ ਰੋਕਥਾਮ ਕਿਵੇਂ ਕਰਨੀ ਹੈ। ਖਾਸ ਕਰ ਇਸ ਵੇਲੇ ਜਿਹੜੀ ਝੋਨੇ ਦੀ ਫਸਲ ਹੈ ਉਹ ਤੁਹਾਡੇ ਖੇਤਾਂ ਦੇ ਵਿੱਚ ਖੜ੍ਹੀ ਹੈ ਤੇ ਤੁਹਾਨੂੰ ਉਮੀਦਾਂ ਵੀ ਬਹੁਤ ਨੇ, ਕਿਉਂਕਿ ਉਮੀਦ ਹਰ ਕਿਸੇ ਨੂੰ ਹੁੰਦੀ ਹੈ ਕਿ ਚੰਗਾ ਝਾੜ ਹੋਵੇਗਾ, ਪਰ ਨਦੀਨਾਂ ਦਾ ਪ੍ਰਬੰਧਨ ਸਮੇਂ ਦੇ ਉੱਤੇ ਕਰਨਾ ਬਹੁਤ ਜ਼ਰੂਰੀ ਹੈ। ਉਮੀਦ ਹੈ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਵੇਗੀ। ਅਜਿਹੀ ਜਾਣਕਾਰੀ ਲੈ ਕੇ ਫਿਰ ਹਾਜ਼ਰ ਹੋਵਾਂਗੇ ਤੇ ਹੁਣ ਮੈਨੂੰ ਯਾਨੀ ਧਰਮਿੰਦਰ ਸੰਧੂ ਨੂੰ ਅੱਜ ਦਾ ਕਿਸਾਨਵਾਣੀ ਪ੍ਰੋਗਰਾਮ ਖਤਮ ਕਰਨ ਦੀ ਦਿਓ ਆਗਿਆ।
ਇਹ ਸੀ ਪ੍ਰੋਗਰਾਮ ਕਿਸਾਨ ਬਾਣੀ।
ਇਸ ਪ੍ਰੋਗਰਾਮ ਦੇ ਪ੍ਰਾਯੋਜਕ ਸਨ ਖੇਤੀ ਤੇ ਕਿਸਾਨ ਭਲਾਈ ਮੰਤਰਾਲਾ, ਭਾਰਤ ਸਰਕਾਰ।